ਜਾਣਾ ਜ਼ਰੂਰ ਆ, ਮੈਨੂੰ ਸਮਾਨ ਥੋੜਾ ਜਿਹਾ ਮੈਂ ਤਾਂ ਬਾਹਰ ਕਹਿਣ ਡਿਆ
ਕਿੰਨੀ ਗਰਮੀ, ਮੈਂ ਤਾਂ ਮਸਾਂ ਹੀ ਆਈ।
ਲੈ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਕੀ ਹਾਲ ਪੁੱਤ, ਰਾਜੀ?
ਹਾਂਜੀ, ਬਸ ਵਧੀਆ। ਰਸੋਈ 'ਚ ਚੱਲੀ ਮੈਂ ਇੱਕਦਮ।
ਕੋਈ ਨਹੀਂ, ਮੈਂ ਵੀ ਤੇਰਾ ਧਿਆਨ ਬੜਾ ਹੀ, ਮੈਂ ਕਿਹਾ ਵੇਖ ਕੇ ਆਵਾਂ ਸ਼ੰਮੀ ਨੂੰ, ਕਿੰਨੇ ਦਿਨ ਹੋ ਗਏ ਗਈ ਨੂੰ ਹੈ।
ਆ ਜਾਓ। ਹੋਰ ਸੁਣਾਓ ਮੰਮੀ, ਠੀਕ ਠਾਕ ਸਭ?
ਮੇਰਾ ਧਿਆਨ ਠੀਕ ਠਾਕ, ਤੂੰ ਆਪਣੀ ਸੁਣਾ ਪੁੱਤ, ਕਿਸ ਤਰ੍ਹਾਂ ਤੂੰ?
ਤੇ ਭਾਬੀ ਨੂੰ ਲੈ ਆਉਣਾ ਸੀ ਨਾਲ।
ਉਹ ਪੁੱਤ ਘੜੀ ਕੁ ਨਾ ਆਪਣੇ ਪੇਕਿਆਂ ਨੂੰ ਗਈ ਸੀ ਤੇ ਮੈਂ ਸੋਚਿਆ ਉਹਨੇ ਟਾਈਮ ਲੱਗਣਾ ਵਾ, ਤੇ ਚੱਲ ਮੈਂ ਮੇਰਾ ਨਾ ਮਨ ਜਿਹਾ ਪਤਾ ਨਹੀਂ ਕਿਉਂ ਜੀ ਕੀਤਾ ਇੰਨਾ ਵੀ ਤੈਨੂੰ ਮੈਂ ਮਿਲ ਕੇ ਆਵਾਂ।
ਅੱਛਾ। ਕੱਲ ਹੋਈ ਸੀ ਮੇਰੀ ਗੱਲ ਭਾਬੀ ਨਾਲ।
ਅੱਛਾ।
ਤੇ ਉਹ ਕਹਿੰਦੇ ਸੀ ਤੁਹਾਡੇ ਵੱਲੋਂ ਵੀ ਗਏ ਨੇ ਕਿਤੇ।
ਉਹ ਤੇ ਜਿਹੜੀ ਗੱਲ ਫੋਨ ਤੇ ਹੋਣੀ ਆ ਆਹਮੋ ਸਾਹਮਣੇ ਜਿਹੜੀ, ਹੁਣ ਤੈਨੂੰ ਮੈਂ ਵੇਖ ਲਿਆ, ਕਿੱਡੀ ਸੋਹਣੀ ਆ ਤੂੰ, ਕਿੱਡਾ ਵਧੀਆ ਵਾ, ਤੇ ਮੇਰੇ ਵੀ ਮਨ ਨੂੰ ਪੁੱਤ ਠੰਡ ਪਈ ਆ।
ਹਾਂਜੀ।
ਲੈ ਮਾਸੀ ਜੀ, ਹੁਣ ਫਿਕਰ ਕਾਹਦੇ ਕਰਨਾ, ਹੁਣ ਸ਼ਮੀ ਬੜੀ ਖੁਸ਼ ਹੈ ਇੱਥੇ।
ਇਹੋ ਹੀ ਤੇ ਮੈਂ ਚਾਹੁੰਦੀ ਹਾਂ, ਇਹੋ ਹੀ ਮੈਂ ਅੱਖਾਂ ਨਾਲ ਵੇਖਣਾ ਚਾਹੁੰਦੀ ਹਾਂ।
ਪੁੱਛ ਲਓ ਭਾਵੇਂ ਸਾਹਮਣੇ ਬੈਠੇ ਫੁੱਲਾਂ ਵਾਂਗੂ।
ਸੀਮਾ ਦੀਦੀ, ਮੇਰੀ ਗੱਲ ਸੁਣੋ, ਪਾਣੀ ਧਾਣੀ ਲਿਆਓ ਜਾ ਕੇ। ਇੱਥੇ ਬੈਠੇ ਕੀ ਕਰਦੇ ਹੋ? ਪਤਾ ਨਹੀਂ ਕੋਈ ਘਰ ਚ ਆਇਆ ਤਾਂ ਪਾਣੀ ਪੁੱਛਣਾ ਉਹਨੂੰ।
ਲਿਆਨੀ ਭਾਬੀ।
ਹੋਰ ਮੰਮੀ, ਤੁਸੀਂ ਸੁਣਾਓ, ਸਭ ਠੀਕ ਹੈ ਨਾ?
ਠੀਕ ਹੈ ਪੁੱਤ, ਪਰ ਪੁੱਤ ਮੰਨਿਆ ਇਹ ਤੇਰੇ ਨਾਲ ਬੁਰਾ ਕਰਦੇ ਰਹੇ, ਤੇ ਪੁੱਤ ਇਸ ਤਰ੍ਹਾਂ ਨਹੀਂ ਕਹੀਦਾ, ਫੇਰ ਵੀ ਤੇਰੇ ਨਾਲੋਂ ਥੋੜੀ ਬਹੁਤੀ ਵੱਡੀ ਆ। ਤੈਨੂੰ ਮੈਂ ਤੈਨੂੰ ਇਹ ਤੇ ਨਹੀਂ ਸਿਖਾਇਆ।
ਮੰਮੀ, ਦਿੱ- ਦਿੱਤੇ ਸੰਸਕਾਰਾਂ ਨਾਲ ਹੀ ਮੈਂ ਇਸ ਘਰ ਚ ਆਈ ਸੀ। ਮੈਂ ਇੱਥੇ ਬਹੁਤ ਵਧੀਆ ਬਿਹੇਵ ਕੀਤਾ ਸਾਰੇ ਮੈਂਬਰਾਂ ਨਾਲ, ਪਰ ਇਹਨਾਂ ਨੇ ਇਹਨਾਂ ਨੇ ਮੇਰੀ ਮਾਸਾ ਜਿੰਨੀ ਕਦਰ ਨਹੀਂ ਜਾਣੀ ਮੰਮੀ। ਹੁਣ ਮੈਨੂੰ ਆਪਣਾ ਵਤੀਰਾ ਚੇਂਜ ਕਰਨਾ ਹੀ ਪਿਆ, ਕਿਉਂਕਿ ਮੈਂ ਵੀ ਆਪਣਾ ਘਰ ਚਲਾਉਣਾ ਆ ਤੇ ਨਾਲੇ ਆ ਜਿਹੜੀ ਸੀਮਾ ਦੀਦੀ ਆ ਨਾ, ਇਹਨੂੰ ਵੀ ਆਪਣੇ ਘਰੇ ਭੇਜਣਾ ਵਾ। ਇਹਦਾ ਘਰ ਵੀ ਵਸਾਉਣਾ ਚਾਹੁੰਦੀ ਆ ਮੈਂ। ਇਹਦੇ ਨਾਲ ਮੈਂ ਇੱਥੇ ਆਹ ਕੁਝ ਨਾ ਨਾ ਕੀਤਾ, ਇਹਨੇ ਕਦੀ ਆਪਣੇ ਘਰ ਨਹੀਂ ਜਾਣਾ। ਸੌਰੀ ਮੰਮੀ, ਇਸ ਕਰਕੇ ਮੈਨੂੰ ਵੱਧ ਤੋਂ ਵੱਧ ਤੰਗ ਕਰਨ ਡਈ ਆ ਕਿ ਇਹਨੂੰ ਅਹਿਸਾਸ ਹੋਵੇ ਕਿ ਆਪਣਾ ਘਰ ਆਪਣਾ ਹੀ ਹੁੰਦਾ ਵਾ। ਉਹ ਜਿਹੜੀ ਉੱਥੇ ਬਜ਼ੁਰਗ ਸੱਸ ਛੱਡ ਕੇ ਆਈ ਆ ਨਾ, ਉਹਦੇ ਕੋਲ ਜਾਵੇ, ਉਸ ਮਾਂ ਦੀ ਸੇਵਾ ਕਰੇ।
ਹਾਂ ਹਾਂ।
ਜੇ ਮੈਂ ਇਹਨੂੰ ਹੱਥੀਂ ਛਾਵਾਂ ਕੀਤੀਆਂ।
ਹਲੋ ਪਾਣੀ ਪੀਓ। ਮਾਸੀ ਜੀ, ਮੈਂ ਨਾ ਮੰਮੀ ਨੂੰ ਬੁਲਾ ਕੇ ਲਿਆਈ, ਮੰਮੀ ਵੀ ਬੈਠੇ ਅੰਦਰ।
ਲੈ ਆ ਪੁੱਤ।
ਸੀਮਾ ਦੀਦੀ, ਚਾਹ ਧਰ ਦੋ ਮੰਮੀ ਲਈ।
ਹਾਂ ਹਾਂ, ਮੈਂ ਧਰਨੀ ਚਾਹ।
ਕੋਈ ਨੀ ਪੁੱਤ, ਰਹਿਣ ਦੇ, ਫਿਰ ਪੀ ਲੈਣੀ।
ਤਾਂ ਕਰਕੇ ਮੰਮੀ, ਇਹਨੂੰ ਸੂਤਰ ਕਰਨਾ ਬੜਾ ਜ਼ਰੂਰੀ ਆ। ਇਹਨੂੰ ਇੰਨਾ ਪਤਾ ਲੱਗੇ ਕਿ ਆਪਣਾ ਘਰ ਹੀ ਆਪਣਾ ਹੁੰਦਾ ਵਾ।
ਇਹ
ਆ ਇੱਥੇ ਤੇ ਮੈਂ ਪ੍ਰਾਹੁਣੀ ਬੈਠੀ ਆ, ਕਿਸੇ ਦੇ ਘਰ 'ਚ ਬੈਠੀ ਆ। ਸਾਰੇ ਝਾੜੂ ਪੋਚੇ ਮੈਂ ਇਹਦੇ ਕੋਲ ਮਰਵਾਉਣ ਡਈ ਆ, ਰੋਟੀਆਂ ਇਹਦੇ ਕੋਲ ਬਣਵਾਉਣ ਡਈ ਆ।
ਉਹ ਪੁੱਤ ਉਹ ਤੇ ਗੱਲ ਤੇਰੀ ਮੈਂ ਮੰਨਦੀ ਆ, ਪਰ ਵੇਖ ਇਹ ਥੋੜਾ ਆਪਾਂ ਉਹ ਬੁਰੇ ਆ ਤਾਂ ਆਪਾਂ ਬੁਰੇ ਹੀ ਹੋ ਜਾਈਏ। ਪੁੱਤ ਕੋਈ ਗੱਲ ਨਹੀਂ, ਤੂੰ ਵੀ ਹਲੇਮੀ ਨਾਲ ਕੰਮ ਲੈ, ਸਭ ਕੁਝ ਠੀਕ ਹੋ ਅੱਗੇ ਹੋ ਗਿਆ ਨਾ, ਹੁਣ ਹੋਰ ਹੋ ਜਾਊਗਾ।
ਮੰਮੀ, ਪਹਿਲੇ ਮੈਂ ਹਲੀਮੀ ਵਰਤਦੀ ਸੀ, ਪਰ ਹਲੀਮੀ ਨਾਲ ਕੁਝ ਨਹੀਂ ਹੋਇਆ। ਇਸ ਕਰਕੇ ਮੈਨੂੰ ਆਹ ਹਥਿਆਰ ਚੁੱਕਣੇ ਪਏ। ਮੰਮੀ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ।
ਤੁਹਾਡੀ ਧੀ ਬੁਰੀ ਨਹੀਂ ਆ, ਪਰ ਉਹਨੂੰ ਮਜਬੂਰ ਕੀਤਾ ਜਾ ਰਿਹਾ ਕਿ ਉਹ ਬੁਰੀ ਬਣੇ।
ਹਾਲਾਤਾਂ ਨੇ ਪੁੱਤ ਬੁਰੇ ਬਣਾਤੇ
ਗੱਲ ਨੂੰ ਸਮਝਿਆ ਕਰੋ। ਜੇ ਮੈਂ ਇੱਥੇ ਇਹਨੂੰ ਪੱਕੀਆਂ ਪਕਾਈਆਂ ਖਵਾਈ ਗਈ, ਬੈੱਡਾਂ ਤੇ ਬਿਠਾ ਕੇ, ਇਹ ਕਦੀ ਆਪਣੇ ਘਰ ਜਾਏਗੀ? ਕਦੀ ਵੀ ਨਹੀਂ ਜਾਊਗੀ, ਇਹਨੇ ਇੱਥੇ ਹੀ ਰਹਿਣਾ ਜੇ। ਉਹੋ ਜਿਹਾ ਮੰਮੀ ਵਿਹਲੜ ਉਹ ਵਾ ਜਿਹੜਾ ਚੜ ਕੇ ਤੇ ਇੱਥੇ ਬੈੱਡਾਂ ਤੇ ਬੈਠਾ ਰਹਿੰਦਾ। ਖਾਣ ਨੂੰ ਉਹਨੂੰ ਮਿਲਦਾ ਸੀ, ਪੀਣ ਨੂੰ ਉਹਨੂੰ ਮਿਲਦਾ, ਪਾਉਣ ਨੂੰ ਕੱਪੜਾ ਲੀੜਾ ਇੱਥੋਂ ਮਿਲੀ ਜਾਂਦਾ, ਉਹਨੂੰ ਕੀ ਲੋੜ ਆ ਘਰੇ ਜਾਣ ਦੀ? ਸਾਰੇ ਮੰਮੀ ਆਂਢ ਗੁਆਂਢ ਦੇ ਲੋਕ ਗੱਲਾਂ ਕਰਦੇ ਇਹਨਾਂ ਨੂੰ ਕਿ ਘਰ ਜਵਾਈ ਬਣਾ ਕੇ ਰੱਖਿਆ ਵਾ ਤੇ ਉੱਥੇ ਬਜ਼ੁਰਗ ਮਾਂ ਲੂਹਾ ਬਾਲਾ ਕਰਦੀ ਫਿਰਦੀ ਚੌਂਕੇ 'ਚ।
ਪਰ ਇਹ ਗੱਲ ਆ ਪੁੱਤ, ਹੁਣ ਉਹਨਾਂ ਦੇ ਧੀ ਜਵਾਈ ਆ, ਆਪਾਂ ਉਹਨਾਂ ਨੂੰ ਮੂੰਹ ਭਰ ਕੇ ਤੇ ਨਹੀਂ ਨਾ ਇਹ ਕਹਿ ਸਕਦੇ ਵੀ ਤੁਸੀਂ ਆਪਣੇ ਘਰ ਜਾਓ, ਉਹਦੇ ਮਾਂ ਪਿਓ ਦਾ ਘਰ ਆ।
ਮੰਮੀ ਕਹਿ ਸਕਦੇ ਆ, ਕਿਉਂ ਨਹੀਂ ਕਹਿ ਸਕਦੇ? ਜਦ ਭਰਜਾਈਆਂ ਚੰਗਾ ਨਾ ਨਾ ਚੁਣਨ ਨਨਾਣਾਂ ਨੂੰ, ਉਹ ਬਹੁਤੀ ਦੇਰ ਰੋਕਦੀਆਂ ਨਹੀਂ ਹੁੰਦੀਆਂ ਪੇਕੇ, ਇਹ ਗੱਲ ਪੱਕੀ ਆ। ਜਦ ਭਾਬੀਆਂ ਹੱਥੀਂ ਛਾਵਾਂ ਕਰਨ ਤੇ ਨਨਾਣਾਂ ਫਿਰ ਘਰੋਂ ਨਿਕਲਣ ਦਾ ਨਾਂ ਨਹੀਂ ਲੈਂਦੀਆਂ। ਇਸ ਕਰਕੇ ਜੋ ਸਹੀ ਆ ਨਾ, ਮੈਂ ਉਹ ਕਰਨ ਦੀ ਕੋਸ਼ਿਸ਼ ਕਰਨ ਦੀ ਆ। ਬੁਰਾ ਤੇ ਮੈਨੂੰ ਵੀ ਬੜਾ ਲੱਗਣ ਦਿਆ ਹੈ ਕਿ ਮੇਰੀ ਮਾਂ ਨੇ ਮੈਨੂੰ ਇਦਾਂ ਦੇ ਸੰਸਕਾਰ ਨਹੀਂ ਦਿੱਤੇ, ਉੱਚੀ ਬੋਲਣ ਦਾ ਵੀ ਹੁਕਮ ਨਹੀਂ ਦਿੱਤਾ। ਪਰ ਕੀ ਕਰਾਂ ਮੰਮੀ, ਕਹਿੰਦੇ ਆ ਨਾ, ਕੁਝ ਸਵਾਰਨ ਵਾਸਤੇ ਕੁਝ ਵਿਗਾੜਨਾ ਵੀ ਪੈਂਦਾ ਹੈ।
ਮੈਨੂੰ ਪਤਾ ਸੀ ਤੂੰ ਸਿਆਣੀ ਬੜੀ ਆ, ਪਰ ਇੰਨਾ ਨਹੀਂ ਪਤਾ ਵੀ ਤੂੰ ਇੰਨੀ ਸਿਆਣੀ ਹੋ ਗਈ ਆ। ਚੱਲ ਪੁੱਤ, ਮੇਰੇ ਮਨ ਨੂੰ ਬੜੀ ਠੰਡ ਪਈ, ਤੂੰ ਆਪਣੇ ਘਰ ਤੇ ਖੁਸ਼ ਹੈਗੀ ਆ ਨਾ, ਤੇ ਰਹੀ ਆ ਇਹਨਾਂ ਦੀ ਗੱਲ, ਇਹਨਾਂ ਆਪੇ ਹੀ ਚਲੇ ਜਾਣਾ। ਪੁੱਤ ਕਿਤੇ ਸਦਾ ਥੋੜਾ ਮਾਂ ਪਿਓ ਬਾਹ ਸਕਦਾ ਵਾ, ਅਕਸਰ ਉਹ ਸੱਸ ਉਹਦੀ ਬੁੱਢੜੀ ਆ, ਇਹਨਾਂ ਨੂੰ ਜਾਣਾ ਹੀ ਪੈਣਾ।
ਇਹ ਤੇ ਗਈ ਲਓ, ਇਹਦਾ ਪ੍ਰਬੰਧ ਤੇ ਮੰਮੀ ਮੈਂ ਕਰਤਾ ਵਾ।
ਅੱਛਾ।
ਹਾਂ, ਤੁਹਾਨੂੰ ਕਾਹਲੀ ਤੇ ਨਹੀਂ ਨਾ?
ਨਹੀਂ ਨਹੀਂ, ਮੈਂ ਇੱਥੇ ਬੈਠੀ ਪੁੱਤ, ਮੈਨੂੰ ਕਾਹਲੀ ਕਾਹਦੀ ਆ, ਮੈਂ ਸ਼ਾਮਾਂ ਤੱਕ ਇੱਥੇ ਹੀ ਆ।
ਹਾਂ ਬਸ ਫਿਰ।
ਚੱਲ ਮੈਨੂੰ ਵੀ ਦੱਸ ਦੇ ਕੀ ਪ੍ਰਬੰਧ ਕੀਤਾ ਕਿ ਚੋਰੀ ਮੇਰੇ ਕੋਲ।
ਲੈ ਮੰਮੀ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੋ ਜਾਣਾ ਵਾ, ਪਤਾ ਤੁਹਾਨੂੰ ਖੁਦ ਲੱਗ ਜਾਣਾ ਵਾ।
ਠੀਕ ਹੈ, ਠੀਕ ਹੈ, ਕੋਈ ਨਹੀਂ, ਬੈਠੀ ਇੱਥੇ ਮੈਂ, ਕੋਈ ਨਹੀਂ, ਨਾਲੇ ਮੈਂ ਚਾਹ ਪੀਣੀ ਪੀਣੀ।
ਆ ਦੱਸਣ ਦੀ ਕੀ ਲੋੜ ਆ ਮੈਨੂੰ? ਹੋਰ ਸੁਣਾਓ, ਵੀਰੇ ਦਾ ਆਉਂਦਾ ਫੋਨ?
ਹਾਂ ਆਉਂਦਾ ਪੁੱਤ।
ਉਹਨੂੰ ਕਿਹੋ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਕੀ ਹਾਲ ਜੇ?
ਠੀਕ ਹੈ ਪੁੱਤ।
ਰਤਾ ਵੀ ਫਿਕਰ ਨਾ ਕਰੇ ਕਿਸੇ ਗੱਲ ਦਾ।
ਕਦੋਂ ਆਏ ਤੁਸੀਂ?
ਮੈਂ ਪੁੱਤ ਹੋ ਹੋ ਗਏ ਦਸ ਕੁ ਮਿੰਟ ਪਾਣੀ ਪੀਤਾ।
ਅੱਛਾ ਅੱਛਾ, ਉਹ ਮੈਨੂੰ ਗਈ ਸੀ ਸੀਮਾ ਬੁਲਾਉਣ, ਕਹਿੰਦੇ ਸੀ ਸੰਮੀ ਦੀ ਮੰਮੀ ਆਈ ਆ।
ਹਾਂ ਹਾਂਜੀ। ਤੇ ਹੋਰ ਸੁਣਾ ਪੁੱਤ, ਠੀਕ ਠਾਕ ਤੂੰ?
ਹਾਂ ਠੀਕ ਆ, ਵਧੀਆ।
ਤੇ ਤੇਰੀ ਮੰਮੀ ਕਿਸ ਤਰ੍ਹਾਂ ਵਾ?
ਹਾਂ ਮੰਮੀ ਵੀ ਠੀਕ ਆ। ਆਇਆ ਸੀ ਫੋਨ ਮੰਮੀ ਦਾ ਮੈਨੂੰ, ਕਹਿੰਦੇ ਮੈਂ ਪੁੱਤ ਸਭ ਠੀਕ ਠਾਕ ਹੈਗਾ ਇੱਥੇ।
ਜਾਂ
ਮੈਂ ਮੈਂ ਕਿਹਾ ਚੱਲ ਵਧੀਆ।
ਤੇ ਜਾਂਦੇ ਉੱਥੇ ਕਿ ਨਹੀਂ ਪੁੱਤ? ਧਿਆਨ ਰੱਖਿਆ ਕਰ, ਮਾਂ ਤੇਰੀ ਬੁੱਢੜੀ ਆ, ਤੈਨੂੰ ਪਤਾ ਵਾ।
ਉਹ ਮੈਂ ਕਰਦਾ ਹੀ ਰਹਿਣਾ ਮਾਸੀ ਜੀ ਫੋਨ।
ਪੁੱਤ ਫੋਨ ਨਾਲ ਗੱਲ ਨਹੀਂ ਨਾ ਬਣਨੀ, ਤੂੰ ਉੱਥੇ ਹੋਵੇਂਗਾ ਤੇ ਹੋਰ ਗੱਲ ਹੋਣੀ ਆ।
ਉਹ ਥੋੜਾ ਚਿਰ ਤੇ ਹੋਇਆ ਮਾਸੀ ਜੀ ਮੈਂ ਹੋ ਕੇ ਆਇਆ ਵਾਂ, ਤੇ ਮੰਮੀ ਕਹਿੰਦੇ ਤੂੰ ਪੁੱਤ ਉੱਥੇ ਹੀ ਜਾ, ਕੋਈ ਨਹੀਂ ਮੈਂ ਠੀਕ ਠਾਕ ਆ।
ਉਹ ਤੇ ਗੱਲ ਪੁੱਤ ਤੇਰੀ ਮੈਂ ਮੰਨਦੀ, ਪਰ ਉਹਨੂੰ ਤੁਹਾਡੀ ਲੋੜ ਆ। ਹੁਣ ਜਦੋਂ ਕੁੜੀ ਨਹੀਂ ਜਾਂਦੀ ਤੇ ਤੈਨੂੰ ਤੈਨੂੰ ਵੀ ਫਿਰ ਇੱਥੇ ਬਹਿਣਾ ਪੈਂਦਾ।
ਉਹ ਮਾਸੀ ਜੀ ਮੈਂ ਆਪਣਾ ਫੋਨ ਦੇ ਆਇਆ ਹਾਂ ਤੇ ਨਾਲ ਥੋੜੇ ਪੈਸੇ ਫੜਾ ਆਇਆ ਸੀ। ਮੈਂ ਕਿਹਾ ਜਿਹੜੀ ਚੀਜ਼ ਦੀ ਲੋੜ ਹੋਈ ਮਾਤਾ ਤੂੰ ਫੋਨ ਕਰੀਂ, ਮੈਂ ਉਸ ਵੇਲੇ ਲੈ ਕੇ ਦਊਂਗਾ।
ਪੁੱਤ, ਮਾਂ ਪਿਓ ਨੂੰ ਇਕੱਲੇ ਪੈਸੇ ਨਹੀਂ ਚਾਹੀਦੇ, ਧੀਆਂ ਪੁੱਤਾਂ ਦਾ ਪਿਆਰ ਵੀ ਚਾਹੀਦਾ। ਇਹ ਥੋੜਾ ਵੀ ਪੈਸੇ ਦਿਆਂ ਤੇ ਤੇਰੀ ਖਤਮ ਹੋ ਗਈ ਜ਼ਿੰਮੇਵਾਰੀ। ਜ਼ਿੰਮੇਵਾਰੀ ਪੁੱਤ ਤੇਰੀ ਵਧੀਆ, ਆਪਣੀ ਮਾਂ ਦੀ ਸੇਵਾ ਕਰ। ਵੇ ਹੁਣ ਉਹ ਕਿਹੜੀ ਹਾਲਤ 'ਚ ਬੁੱਢੜੀ ਆ ਵਿਚਾਰੀ, ਉਹ ਕਿਤੇ ਕੁੜੀ ਚਿੜੀ ਆ? ਤੇਰੇ ਸਾਹਮਣੇ ਸੱਠ ਪੈਂਹਠ ਸਾਲ ਉਮਰ ਆ ਤੇ ਕਿੱਥੇ ਤੁਰੀ ਫਿਰੇ ਉਹ ਕੰਮ ਧੰਦਾ ਕਰਦੀ।
ਨਹੀਂ, ਮੈਂ ਤੁਹਾਡੀ ਗੱਲ ਮੰਨਦਾ ਵਾਂ, ਪਰ ਮੰਮੀ ਤੇ ਬਿਲਕੁਲ ਐ ਠੀਕ ਠਾਕ ਆ, ਫਿੱਟ ਹੈਗਾ ਸਰੀਰ ਉਹਨਾਂ ਦਾ। ਉਹ ਕਹਿੰਦੇ ਤੂੰ ਕੋਈ ਗੱਲ ਨਹੀਂ, ਤੂੰ ਆਪਣੇ ਉੱਥੇ ਹੀ ਰਹਿ।
ਚਲੋ ਠੀਕ
ਨਾਲੇ ਨਾ ਮੇਰਾ ਇੱਥੇ ਕਾਰੋਬਾਰ ਸੈੱਟ ਹੈਗਾ ਵਾ, ਤਾਂ ਕਰਕੇ ਤੇ ਮੈਂ ਰਹਿਣਾ ਪਿਆ ਵਾਂ।
ਠੀਕ ਠੀਕ ਅੱਛਾ ਅੱਛਾ
ਮੈਂ ਕੋਈ ਸ਼ੌਂਕ ਨੂੰ ਥੋੜਾ ਰਹਿਣਾ ਵਾਂ।
ਕੀ ਕਰਨ ਭਾਜੀ, ਸਾਰਾ ਦਿਨ ਤੇ ਵਿਚਾਰੇ ਭੱਜੇ ਨੱਠੇ ਫਿਰਦੇ ਆ ਆਪਣੀ ਦੋ ਬੁਰਕੀ ਰੋਟੀ ਖਾਣ ਨੂੰ।
ਅੱਛਾ।
ਤੁਹਾਨੂੰ ਉਹਨਾਂ ਦਾ ਸਰੀਰ ਫਿੱਟ ਲੱਗਦਾ ਵਾ? ਵਿਚਾਰੀ ਮਰੀ ਪਈ ਆ ਕੰਮ ਕਰ ਕਰਕੇ। ਐਡੀ ਵੱਡੀ ਕੋਠੀ ਸਾਂਭਣੀ ਕਿਤੇ ਸੌਖੀ ਗੱਲ ਆ? ਹੁਣ ਤੁਹਾਨੂੰ ਕੰਮ ਵਾਲੀਆਂ ਲਾਉਣੀਆਂ ਚਾਹੀਦੀਆਂ ਉੱਥੇ, ਨਹੀਂ ਤੇ ਸੀਮਾ ਦੀਦੀ ਨੂੰ ਉੱਥੇ ਰਹਿ ਕੇ ਤੇ ਸਫਾਈ ਕਰਨੀ ਚਾਹੀਦੀ, ਘਰ ਸਾਂਭਣਾ ਚਾਹੀਦਾ ਵਾ।
ਓਹੋ ਸ਼ੰਮੀ, ਮੈਂ ਤੇ ਦੋ ਕੰਮ ਵਾਲੀਆਂ ਲਾਈਆਂ ਵਾ, ਇੱਕ ਛੱਡ ਕੇ। ਇੱਕ ਰੋਟੀ ਪਾਣੀ ਬਣਾਉਂਦੀ ਆ, ਇੱਕ ਮਾਸੀ ਜੀ ਸਫਾਈਆਂ ਕਰਦੀ ਆ। ਹੋਰ ਕੀ ਚਾਹੀਦਾ ਮਾਤਾ ਨੂੰ? ਇਹੋ ਕੁਛ ਹੀ ਹੁੰਦਾ ਵਾ।
ਧੀਆਂ ਪੁੱਤ ਵੀ ਤੇ ਚਾਹੀਦੇ ਹੀ ਆ ਨਾ ਪੁੱਤ।
ਓਹੋ ਮਾਸੀ ਜੀ, ਜਦੋਂ ਕਿਤੇ ਦਵਾਈ ਦਵਾਈ ਦਾਰੂ ਖਤਮ ਹੋ ਜਾਂਦਾ ਵਾ ਤੇ ਮੈਂ ਦਵਾਈ ਦੇ ਆਉਣਾ ਵਾ।
ਚਲੋ ਜਿਸ ਤਰ੍ਹਾਂ ਤੁਹਾਡੀ ਮਰਜ਼ੀ ਆ, ਪਰ ਕੁੜੀ ਤੇ ਤਰ੍ਹਾਂ ਠੀਕ ਹੀ ਗੱਲ ਕਹਿਣ ਡਈ ਆ ਵੀ ਤੁਹਾਨੂੰ ਹੁਣ ਉਹਦੇ ਕੋਲ ਹੋਣਾ ਚਾਹੀਦਾ।
ਆ ਮੇਰੀ ਗੱਲ ਸੁਣੋ ਭਾਜੀ, ਜਾ ਕੇ ਤੇ ਸਮੋਸੇ ਫੜ ਕੇ ਲਿਆਓ ਮਾਤਾ ਮੇਰੀ ਵਾਸਤੇ। ਜਦੋਂ ਕੋਈ ਹੋਰ ਪ੍ਰਾਹੁਣਾ ਹੁੰਦਾ ਉਦੋਂ ਤੇ ਬੜੀ ਛੇਤੀ ਬਰਫੀਆਂ ਤੇ ਸਮੋਸੇ ਆਉਂਦੇ ਆ। ਜਾਓ ਜਾ ਕੇ ਲਿਆਓ।
ਓਹੋ, ਲੈ ਆਉਣਾ ਸਮੋਸੇ, ਕੋਈ ਨਹੀਂ ਮਾਸੀ ਜੀ, ਮੈਂ ਸਮੋਸੇ ਲੈ ਕੇ ਆਉਣਾ, ਨਾਲ ਬਰਫੀ ਲੈ ਆਉਣਾ, ਕੋਈ ਨਹੀਂ।
ਚੱਲ ਪੁੱਤ, ਜਵਾਈ ਭਾਈ ਨੂੰ ਨੀ ਇਸ ਤਰ੍ਹਾਂ ਕਰੀਦਾ, ਨਨਾਣ ਤੇ ਹੋਈ, ਇਸ ਤਰ੍ਹਾਂ ਨਹੀਂ ਤੇਰਾ ਫਰਜ਼ ਕਹਿਣ ਦਾ।
ਮੰਮੀ ਬਸ ਕਰੋ, ਤੁਸੀਂ ਬੜੀ ਛੇਤੀ ਮੋਮ ਹੋ ਜਾਂਦੇ ਜੇ। ਅਗਲੇ ਨੂੰ ਮਾਸਾ ਸੇਕ ਵੀ ਲੱਗ ਲੈਂਦੋ ਕਿ ਤੁਹਾਡੀ ਧੀ ਨਾਲ ਉਹਨਾਂ ਨੇ ਇੰਨਾ ਕੁਝ ਕੀਤਾ, ਕਿ ਮੇਰੇ 'ਚ ਜਾਨ ਨਹੀਂ ਸੀ ਕਿ ਮੈਂ ਤੁਹਾਡੀ ਧੀ ਨਹੀਂ ਸੀ?
ਪਰ
ਉਦੋਂ ਤੁਸੀਂ ਵੀ ਤੇ ਖੂਨ ਦੇ ਅਥਰੂ ਰੋਏ ਜੇ ਨਾ, ਨਾਲ ਮੈਨੂੰ ਰਵਾਇਆ।
ਪਰ ਮੈਂ ਪੁੱਤ ਇਹ ਥੋੜਾ ਹੀ ਆਨੇ ਵੀ ਤੂੰ ਬਦਲਾ ਲੈ, ਜੋ ਕੁਛ ਉਹਨਾਂ ਕੀਤਾ ਉਹ ਕੁਛ ਤੂੰ ਕਰ। ਆਪਾਂ ਤਾਂ ਪੁੱਤ ਹਲੇਮੀ ਵਰਤਣੀ, ਹਲੇਮੀ ਨਾ ਜੋ ਹੁੰਦਾ ਤੇਰੇ ਕੋਲ ਕਰ।
ਨਹੀਂ ਮੰਮੀ, ਜਿੱਦਣ ਮੇਰਾ ਪਰਿਵਾਰ ਸਾਰਾ ਸਹੀ ਹੋ ਗਿਆ ਨਾ, ਮੈਂ ਹੀ ਕੁਝ ਕਰਨੋਂ ਹਟ ਜੂੰਗੀ।
ਠੀਕ ਆ।
ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮੈਂ ਤਾਂ ਅੱਗੇ ਪੁੱਛਣ ਡਈ ਹਾਂ ਵੀ ਤੇਰੀ ਮੰਮੀ ਕਿੱਥੇ ਆ?
ਭੈਣ ਜੀ, ਮੈਂ ਆਉਣ ਲੱਗੀ, ਮੈਨੂੰ ਸੀਮਾ ਨੇ ਦੱਸਿਆ, ਕਹਿੰਦੇ ਸ਼ੰਮੀ ਦੀ ਮੰਮੀ ਆਈ ਆ।
ਅੱਜ ਤਾਂ ਅਸੀਂ ਆਏ ਜਿਸ ਤਰ੍ਹਾਂ ਠੀਕ ਠੀਕ ਨਹੀਂ ਸਰੀਰ ਤੁਹਾਡਾ, ਅੱਖਾਂ ਵਿੱਚ ਤਰ੍ਹਾਂ ਭਾਰੀਆਂ ਭਾਰੀਆਂ ਹੋਈਆਂ।
ਭੈਣ ਜੀ, ਇਸ ਤਰ੍ਹਾਂ ਹੀ ਆ, ਕੀ ਦੱਸਾਂ। ਚਲੋ ਛੱਡੋ ਮੇਰੀਆਂ ਗੱਲਾਂ ਨੂੰ।
ਅੱਛਾ।
ਭੈਣ ਜੀ, ਤੁਸੀਂ ਮੇਰੇ ਹਿਸਾਬ ਨਾਲ ਧੀ ਨੂੰ ਵੇਖਣ ਆਏ ਜੇ ਕਿ ਧੀ ਸਾਡੀ ਖੁਸ਼ ਕਿ ਨਹੀਂ ਖੁਸ਼।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ।
ਆ ਵੇਖ ਲਓ, ਆ ਫੁੱਲਾਂ ਵਾਂਗੂ ਤੇ ਇਹਨੂੰ ਰੱਖਿਆ ਹੋਇਆ ਜੀ ਆਪਾਂ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੀ ਆ ਭੈਣ ਜੀ, ਇੱਕ ਮਾਂ ਦਾ ਦਿਲ ਜਿੰਨਾ ਚਿਰ ਆਪਣੇ ਅੱਖੀਂ ਨਾ ਵੇਖ ਲੇ, ਓਨਾ ਚਿਰ ਕਿੱਥੇ ਚੈਨ ਆਉਂਦਾ। ਚੱਲ ਹੁਣ ਮੈਂ ਬੜੀ ਸੰਤੁਸ਼ਟ ਆ ਵੀ ਮੇਰੀ ਧੀ ਬੜੀ ਖੁਸ਼ ਆ।
ਲੈ ਭੈਣ ਜੀ, ਇਹ ਤਾਂ ਬੜਾ ਵਧੀਆ ਕੀਤਾ ਜੀ। ਆ ਮੈਂ ਤਾਂ ਕਹਿੰਦੀ ਆ ਦੋ ਚਾਰ ਸੂਟ ਲੈ ਕੇ ਆਣੇ ਸੀ, ਆ ਰਹਿ ਕੇ ਜਾਣਾ ਸੀ, ਨਾਲੇ ਕੋਲ ਵੇਖਣਾ ਸੀ। ਆ ਸਵੇਰੇ ਇਹਨੂੰ ਆਪ ਰੋਟੀ ਦੇਈਦੇ ਬੈੱਡ ਤੇ ਬੈਠੇ ਖਾਣ ਨੂੰ, ਨਾਲੇ ਰਾਤ ਨੂੰ। ਆ ਦੋ ਚਾਰ ਵਾਰੀ ਦਿਹਾੜੀ ਤੇ ਘੁੰਮਣ ਚਲ ਜਾਂਦੀ ਰਾਣੇ ਨਾਲ, ਨਾਲੇ ਆਈਸਕ੍ਰੀਮਾਂ ਖਾ ਕੇ ਆਂਦੀ ਆ। ਆ ਹੁਣ ਪ੍ਰੋਗਰਾਮ ਬਣਾਉਣ ਡਏ ਆਪਾਂ ਇਹਨਾਂ ਨੂੰ। ਆ ਕਹਿੰਦੇ ਸੀ ਆ ਜਾਣਾ ਬਾਹਰ, ਕੀ ਆ ਆ ਪਹਾੜਾਂ ਪੂੜਾਂ 'ਚ ਜਾਣਾ ਇਹਨਾਂ ਨੇ।
ਅੱਛਾ ਅੱਛਾ।
ਤੇ ਅਬ ਕਹਿ ਜਾਓ ਹੈ, ਵਿਆਹ ਤੋਂ ਬਾਅਦ ਭੈਣ ਜੀ ਗਏ ਨਹੀਂ ਨਾ ਤੁਸੀਂ, ਇਸ ਗੱਲੋਂ ਬੇਫਿਕਰ ਹੋ ਜਾਵੋ ਭੈਣ ਜੀ।
ਹਾਂ। ਹਾਂਜੀ ਭੈਣ ਜੀ, ਤੁਸੀਂ ਆਂਦੇ ਦੋ ਚਾਰ ਦਿਨ, ਭੈਣ ਜੀ ਧੀਆਂ ਦੇ ਘਰਾਂ ਦਾ ਤੇ ਪਾਣੀ ਨਹੀਂ ਆਂਦੇ ਹੁੰਦੇ ਪਿੱਛੇ ਪੀਦਾ, ਤੇ ਮੈਂ ਦੋ ਚਾਰ ਦਿਨ ਕਿੱਥੇ ਰਹਿ ਸਕਦੀ ਆ? ਇੰਨਾ ਹੀ ਬੜਾ ਮੈਂ ਵੇਖ ਲਿਆ ਵਾ ਤੇ ਮੈਂ ਸ਼ਾਮਾਂ ਨੂੰ ਚਲੀ ਜੂਗੀ।
ਨੀ ਮੇਰੀ ਇਹ ਭੈਣੇ ਭੁੱਲ ਗਏ, ਤੂੰ ਇਹ ਨਾ ਸਮਝ ਕਿ ਧੀ ਦੇ ਘਰ, ਤੂੰ ਸਮਝ ਕੇ ਮੈਂ ਆਪਣੀ ਭੈਣ ਦੇ ਘਰ ਆਈ ਆ ਤੇ ਟੌਰ ਨਾ ਰਹਿ ਤੂੰ ਹੈ, ਤੂੰ ਫਿਕਰ ਨਾ ਕਰ।
ਠੀਕ ਹੈ, ਠੀਕ ਠੀਕ।
ਮੇਰੀ ਗੱਲ ਸੁਣੋ, ਆ ਕੱਲ ਮੈਂ ਖਾ ਫੋਨ ਆਇਆ ਸੀ ਕਿੱਟੀ ਦਾ, ਉਹ ਵੀ ਇਹਦੇ ਨਾਲ ਇਹੋ ਹੀ ਗੱਲਾਂ ਕਰਨ ਡਈ ਸੀ।
ਅੱਛਾ। ਅੱਛਾ।
ਇਹ ਸਮਝਣ ਡਈ ਸੀ ਕਿ ਮੈਂ ਗੱਲਾਂ ਨਹੀਂ ਸੁਣੀਆਂ।
ਅੱਛਾ।
ਇਹਦੀ ਭਰਜਾਈ ਪੁੱਛਣ ਡਈ ਸੀ ਇਹਨੂੰ ਕਿ ਹੁਣ ਸਹੀ ਰੱਖਦੇ ਆ। ਖੈਰ ਇਹਨੇ ਵੀ ਚਲੋ ਜਵਾਬ ਜੋ ਦਿੱਤਾ ਦਿੱਤਾ, ਸੁਣ ਤੇ ਮੈਂ ਲਿਆ।
ਠੀਕ ਠੀਕ।
ਭੈਣ ਜੀ ਭਾਵੇਂ ਤੁਸੀਂ ਜਿੰਨੀ ਮਰਜ਼ੀ ਵਾਰੀ ਫੋਨ ਕਰੋ, ਤੁਹਾਡਾ ਆਪਣਾ ਘਰ ਆ ਹੈ।
ਠੀਕ। ਕੋਈ ਗੱਲ ਨਹੀਂ ਭੈਣ ਜੀ।
ਹੁਣ ਭੈਣ ਜੀ ਖੁਸ਼ ਹੀ ਰੱਖਣਾ। ਉਹ ਤੁਹਾਨੂੰ ਮੈਂ ਦੱਸੀ ਤੇ ਸੀ ਨਾ ਸਾਰੀ ਗੱਲ ਆ, ਕੀ ਆ ਸਿਆਪਾ ਆ ਬੱਚੇ ਮੇਰੇ ਨੂੰ ਕੁਝ ਤੁਹਾਨੂੰ ਪਤਾ ਹੀ ਆ, ਦੱਸੀ ਸਾਰੀ ਗੱਲ।
ਹਾਂਜੀ। ਹੂੰ।
ਹੁਣ ਤਾਂ ਬੜੀ ਕਿਰਪਾ ਹੈਗੀ ਆ ਪਿੱਪਲ ਵਾਲੇ ਦੀ, ਇੰਨੀ ਜ਼ਿਆਦਾ ਕਿਰਪਾ ਹੈ ਨਾ, ਬਸ ਉੱਥੇ ਮੇਰਾ ਮੁੰਡਾ ਸਵੇਰੇ ਪਾਣੀ ਚੜਾਉਣ ਜਾਂਦਾ ਜੇ ਤੇ ਵੇਖ ਲਓ ਕਿਰਪਾ ਹੋਏ।
ਅੱਗੇ ਤੇ ਤੁਸੀਂ ਅੱਗੇ ਤੇ ਤੁਸੀਂ ਤੋਰੀਆਂ ਵਾਲਾ ਬਾਬਾ ਆਂਦੇ।
ਭੈਣ ਜੀ ਉਹ ਤੋਰੀਆਂ ਵਾਲੇ ਨੇ ਗਾਂ ਪਿੱਪਲ ਵਾਲਾ ਦੱਸਤਾ ਸੀ ਸਾਨੂੰ।
ਆ ਮੰਮੀ ਜੀ,
ਚਲੋ ਕੋਈ ਗੱਲ ਨਹੀਂ, ਬਾਬਾ ਕੋਈ ਹੋਵੇ।
ਹਾਂ ਬਸ ਪੁੱਤ ਠੀਕ ਹੋਣਾ ਚਾਹੀਦਾ।
ਮੇਰੀ ਗੱਲ ਸੁਣੋ, ਆ ਬਾਬੇ ਬਦਲਦੇ ਰਹਿੰਦੇ ਨੇ, ਤੁਸੀਂ ਇਹਨਾਂ ਦੀਆਂ ਗੱਲਾਂ ਤੇ ਨਾ ਜਾਇਆ ਕਰੋ। ਹੋਰ ਕੋਈ ਗੱਲ ਸੁਣਾਓ ਨਿੱਕੀ ਮੋਟੀ।
ਚੱਲ ਕੋ ਚੱਲ ਕੋਈ ਨਹੀਂ ਪੁੱਤ, ਤੇਰੀ ਵੱਡੀ ਮਾਵਾਂ ਵਰਗੀ, ਇਸ ਤਰ੍ਹਾਂ ਨਹੀਂ ਪੁੱਤ ਕੋਈ ਦਾ।
ਭੈਣ ਜੀ ਕੋਈ ਗੱਲ ਨਹੀਂ, ਨਿਆਣੀ ਸਿਆਣੀ ਆ, ਹਜੇ ਨੇ ਕੂਣਾ ਹੀ ਇਸ ਤਰ੍ਹਾਂ।
ਹਾਂ, ਕੋਈ ਗੱਲ ਨੀ।
ਅਬ ਕਿਆ ਕੋਈ ਗੱਲ ਨਹੀਂ, ਆਪਣੇ ਧੀ ਪੁੱਤਾਂ ਦੀ ਵੀ ਤਾਂ ਸੁਣੀ ਦੀਆਂ ਹੀ ਨਾ। ਚੱਲ ਕੋਈ ਗੱਲ ਨਹੀਂ ਭੈਣ ਜੀ, ਹਜੇ ਵੀ ਇਹਨੂੰ ਸਾਡੇ ਤੇ ਇਤਬਾਰ ਨਹੀਂ ਹੈਗਾ, ਜਿਸ ਦਿਨ ਇਤਬਾਰ ਹੋ ਜਾਊਗਾ ਨਾ ਆਪੇ ਸਮਝ ਆਏਗੀ।
ਕੋਈ
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਜਿਹੜੀਆਂ ਗੱਲਾਂ ਬਾਤਾਂ ਮਾਰਨੀਆਂ ਮਾਰੋ। ਆ ਸੀਮਾ ਬਾਹਰ ਵੇਖ, ਅੱਜ ਤਾਂ ਲੱਗਦਾ ਆ ਸਾਰੇ ਕਾਂ ਸਾਡੇ ਛੱਤ ਤੇ ਹੀ ਬਹਿ ਗਏ ਸੀ ਆ ਕੇ ਬੰਨੇ ਤੇ।
ਕੋਈ ਹੋਰ ਪ੍ਰਾਹੁਣਾ ਵੀ ਆ ਗਿਆ।
ਆ ਭੈਣ ਜੀ ਲੱਗਣ ਤੇ ਡਿਆ ਬੂਆ। ਆ ਸੀਮਾ ਪੁੱਤ ਵੇਖ ਕੌਣ ਆਇਆ ਏ।
ਹਾਂਜੀ ਹਾਂਜੀ, ਵੇਖਦੀ ਵੇਖਦੀ ਆ।
ਚੱਲ ਕੋਈ ਗੱਲ ਨਹੀਂ, ਟਾਈਮ ਨਾਲ ਕੋਈ ਆ ਗਿਆ, ਦਾਲ ਚ ਹੋਰ ਮੁੱਠ ਦਾਲ ਮੁੱਠ ਸੁੱਟੀ ਜੂਗੀ। ਆਂਦੇ ਹੁੰਦੇ ਨਾ ਵੀ ਜਿਹਦਾ ਹੋਵੇ ਰਲਿਆ ਉਹ ਆਪੇ ਆਵੇ ਚਲਿਆ, ਉਸੇ ਜੋ ਖਾ ਲੂ ਜਿਹ ਚ ਮੈਂ ਖਾਣੀ।
ਭੈਣ ਜੀ ਇੱਥੇ ਤਾਂ ਕੋਈ ਜ਼ਿਆਦਾ ਹੀ ਰਲਿਆ ਪਿਆ। ਕੋਈ ਗੱਲ ਨਹੀਂ, ਤੁਸੀਂ ਖਾਓ ਚਾਹ ਪਾਣੀ ਪੀਓ ਤੁਸੀਂ, ਕੋਈ ਚੱਕਰ ਹੀ ਨਹੀਂ ਹੈਗਾ। ਤੁਸੀਂ ਆਓ, ਹੁਣ ਰਹਿ ਕੇ ਜਾਣਾ ਹੈ, ਠੀਕ ਹੈ?
ਠੀਕ ਠੀਕ ਹੈ ਭੈਣ ਜੀ।
ਨਾਲੇ ਰਿਓ, ਆ ਲੱਤਾਂ ਨੂੰ ਤੇਲ ਤੂਲ ਲਵਾਇਓ,
ਚੰਗਾ।
ਮਾਲਿਸ਼ ਕਰਵਾਇਓ ਤੁਸੀਂ ਪੂਰੀ, ਠੀਕ ਹੈ?
ਠੀਕ ਠੀਕ ਹੈ, ਠੀਕ ਹੈ।
ਤੇ ਕਿੱਟੀ ਨੂੰ ਕਰ ਦੋ ਫੋਨ, ਉਹਨੂੰ ਕਹੋ ਜੇ ਤੂੰ ਪੇਕੇ ਰਹਿਣਾ।
ਮੰਮੀ, ਮੰਮੀ ਜੀ ਆਏ।
ਸਤਿ ਸ਼੍ਰੀ ਅਕਾਲ।
ਲੈ ਨੀ ਧੰਨ ਭਾਗ ਮੇਰੇ, ਅੱਜ ਤਾਂ ਸਾਰੇ ਕੁੜਮ ਮੇਰੇ ਵਿਹੜੇ ਇਕੱਠੇ ਹੋ ਗਏ ਆ।
ਹੋਰ ਸੁਣਾਓ? ਹਾਂ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਹਾਂਜੀ ਠੀਕ ਹੈ, ਠੀਕ
ਠੀਕ ਠਾਕ ਹੋ?
ਆ ਜਾਓ ਇੱਥੇ
ਠੀਕ ਹੈ।
ਹਾਂ।
ਆਜੋ ਆਜੋ,
ਬੈਠ, ਮੈਂ ਪਾਣੀ ਲਿਆਈ।
ਆ ਦਿਓ ਪਾਣੀ ਇਹਨਾਂ ਨੂੰ ਵੀ।
ਲਿਆਓ ਭੈਣ ਜੀ ਲਿਆਓ ਲਿਆਓ।
ਨਾ ਲਿਆਉਣ ਲੱਗੀ ਭਾਬੀ, ਤੁਸੀਂ ਬੈਠੇ ਰਹੋ, ਕੋਈ ਨਹੀਂ, ਮੈਂ ਲਿਆ ਕੇ ਦਿੰਦੀ ਪਾਣੀ।
ਮੈਂ ਬੈਠੀ ਹਾਂ, ਲਿਆਓ ਪਾਣੀ।
ਮੈਂ ਸਵੇਰੇ ਭੈਣ ਜੀ ਮੇਰੀ ਅੱਖ ਖੁੱਲੀ, ਅੱਖ ਖੁੱਲੀ ਮੇਰੀ, ਪਤਾ ਨਹੀਂ ਕੀ ਗੱਲ ਤਰੇਲੀਆਂ ਕਿਉਂ ਆਉਣ ਲੱਗ ਪਈਆਂ ਮੈਨੂੰ।
ਅੱਛਾ। ਭੈਣ ਜੀ ਜੇ ਗਰਮੀ ਜਾਣ ਨਹੀਂ ਨਾ ਡਈ।
ਆਹੋ, ਗਰਮੀ ਜ਼ਿਆਦਾ ਹੈ।
ਹਾਂ, ਗਰਮੀ ਬਹੁਤ ਜ਼ਿਆਦਾ ਹੈ। ਹਾਂ।
ਅੱਜ ਨਾ ਸਵੇਰੇ ਉੱਠੀ ਭੈਣ ਜੀ, ਬੰਨੇ ਦੇ ਵਾਹਵਾ ਹੀ ਕਾਂ ਬੈਠੇ ਸੀ, ਕਾਂ ਕਾਂ ਕਰਨ ਦੇ।
ਅੱਛਾ।
ਮੈਂ ਕਿਹਾ ਸ਼ਾਇਦ ਕੋਈ ਦਹੀਂ ਪਾ ਕੇ ਗਿਆ, ਜਿਹੜੇ ਕਾਂ ਇੰਨੇ ਬੋਲਣ ਦੇ ਆ।
ਹਾਂ।
ਮੈਨੂੰ ਕੀ ਪਤਾ ਸੀ ਮੇਰੇ ਦੋਵੇਂ ਕੁੜਮਾਂ ਨੇ ਆਣਾ।
ਆ ਲਓ ਮੰਮੀ, ਪਾਣੀ ਪੀ ਲਓ।
ਹਾਂ, ਇੱਥੇ ਆ ਜਾਣਾ।
ਚੱਲ ਲੈ, ਉਧਰੋਂ ਵੇਖ ਲੋ ਰਾਣੇ ਦੀ ਸੱਸ ਆਈ ਆ, ਉਧਰੋਂ ਸੀਮਾ ਦੀ ਸੱਸ ਆ ਗਈ।
ਚੱਲ ਰੌਣਕ ਤੇ ਵਾਹਵਾ ਤੁਸੀਂ ਲਾਉਂਦੇ ਜੇ। ਆ ਕੁੜਮਣੀਆਂ ਕੁੜਮਣੀਆਂ ਇਕੱਠੀਆਂ ਹੋ ਗਈਆਂ।
ਇਹ ਇੱਥੇ ਤਿੰਨ ਸੱਸਾਂ ਇਕੱਠੀਆਂ ਹੋ ਗਈਆਂ। ਮੇਰੇ ਕਹਿਣ ਦਾ ਮਤਲਬ ਆ।
ਤੁਸੀਂ ਸੁਣਾਓ ਮੰਮੀ, ਕਿਵੇਂ ਆਉਣਾ ਹੋਇਆ?
ਹਾਂ, ਉਹ ਬਸ ਧੀਏ ਜੀ ਕੀਤਾ, ਮੈਂ ਕਿਹਾ ਚੱਲ, ਮੈਂ ਕਿਹਾ ਹੋ ਕੇ ਹੀ ਆਵਾਂ। ਹਾਂ।
ਲੈ ਤੇ ਦਿਲ ਕਰਦਾ ਈ ਤੇ ਮੈਨੂੰ ਫੋਨ ਕਰ ਦੇ, ਆਪਾਂ ਮਿਲ ਜਾਂਦੇ ਤੁਹਾਨੂੰ ਆ ਕੇ।
ਆ ਲੈ।
ਆਹੋ ਭੈਣ ਜੀ, ਇਹ ਮਿਲਣ ਜਾਂਦੀ
ਇੰਨਾ ਬੁੱਢਾ ਸਰੀਰ ਆ ਤੇ ਮਸਾਂ ਹੀ ਆਏ ਹੋਣੇ ਆ।
ਆ ਮੈਂ ਕਹਿੰਦਾ
ਨੀ, ਆਟੋ ਡੇ ਚੱਲਦੇ ਆ, ਆਟੋ 'ਚ ਬਹਿ ਜਾਓ। ਆਟੋ ਤਾਂ ਵੈਸੇ ਹੀ ਭੈਣ ਜੀ ਤੁਹਾਨੂੰ ਪਤਾ ਵੱਖੀਆਂ ਪੀੜ ਲਾ ਰੰਦੇ ਆ, ਆ ਢਿੱਡ ਪੀੜ ਲਾ ਰੰਦੇ ਆ।
ਆ,
ਹਾਂ,
ਪਰ ਧੀਏ ਕੀ ਕਰਾਂ, ਮੇਰਾ ਵੀ ਬੜਾ ਹੀ ਜੀ ਕਰਦਾ ਸੀ ਉਹ ਤੈਨੂੰ ਮਿਲਣ ਤੇ ਤੇ ਮੈਂ ਕਿਹਾ ਚੱਲ ਕਿੱਥੇ ਵਿਚਾਰੀ ਆਏਗੀ, ਚੱਲ ਮੈਂ ਹੀ ਆਪ ਹੀ ਹੋ ਕੇ ਆ ਜਾ।
ਚੱਲ ਚੰਗਾ ਕੀਤਾ ਭੈਣ
ਹਾਂ ਹਾਂ ਹਾਂ।
ਚੰਗੇ ਵੇਲੇ ਆ ਗਏ ਜੇ। ਉਹ ਗਿਆ ਤੁਹਾਡਾ ਮੁੰਡਾ
ਚੰਗਾ ਕੀਤਾ।
ਅੱਛਾ।
ਸਮੋਸੇ ਤੇ ਨਾਲ ਬਰਫੀ ਦਾ, ਉਹ ਮਾਸੀ ਜੀ ਕਰਕੇ ਮੰਗਾਈ ਹੈ ਨਾ।
ਅੱਛਾ। ਅੱਛਾ। ਅੱਛਾ।
ਚਲ ਤੁਹਾਨੂੰ ਵੀ ਚਾਹ ਪਿਉਣੇ ਨਾਲ ਹੀ ਇਹਨਾਂ ਨੂੰ।
ਹਾਂ ਹਾਂ ਹਾਂ, ਚੱਲ ਠੀਕ ਹੈ, ਠੀਕ ਹੈ।
ਲੈ ਆ ਗਏ ਇਹ ਵੀ ਸਮੋਸੇ ਲੈ ਕੇ।
ਸੀਮਾ, ਸਮੋਸੇ ਰੱਖ ਤਈ ਚਾਹ ਸਤਿ ਸ਼੍ਰੀ ਅਕਾਲ
ਆ ਵੇਖੋ ਮੰਮੀ ਆਏ ਜੇ।
ਸਤਿ ਸ਼੍ਰੀ ਅਕਾਲ।
ਮੰਮੀ ਜੀ, ਕੀ ਹਾਲ ਜੀ?
ਠੀਕ ਆ।
ਤੁਸੀਂ ਕਦੋਂ ਆਏ ਜੇ?
ਮੈਂ ਹੁਣੇ ਹੀ ਆਈ ਹਾਂ, ਬਸ ਪਾਣੀ ਦਿੱਤਾ।
ਅੱਛਾ ਅੱਛਾ।
ਹਾਂ।
ਚਲੋ ਮੈਂ ਲੈ ਕੇ ਆਉਣੀ ਚਾਹ ਹੁਣ ਸਮੋਸੇ।
ਆ ਚੱਲ, ਚਾਹ ਨਹੀਂ ਮੈਨੂੰ ਜ਼ਰੂਰਤ, ਤੂੰ ਉੱਥੇ ਬੈਠ, ਮੈਨੂੰ ਤੇਰੇ ਨਾਲ ਜ਼ਰੂਰੀ ਕੰਮ ਹੈਗਾ।
ਮਾਸੀ ਜੀ, ਚਾਹ ਬਣਾ ਲਿਓ, ਹੁਣ ਦੋ ਘੁੱਟ ਪੀ ਲਿਓ।
ਔਰ ਉਹ ਹੋਏ ਧੀਏ, ਮੈਂ ਆਈ ਪੀ ਕੇ ਆਈ ਹਾਂ। ਇੱਥੇ ਕਿਹੜਾ ਮੇਰੀ ਹਜਮ ਹੋ ਗਈ, ਬਹਿ ਜਾ ਤੂੰ, ਮੈਨੂੰ ਤੇਰਾ ਬਹੁਤ
ਅੱਛਾ, ਚੱਲ ਬਹਿ ਜਾਓ ਦੀਦੀ,
ਲਾਗਿਓ ਤੇ
ਜ਼ਰੂਰੀ
ਠੀਕ ਹੈ।
ਆਂਦੇ ਆ, ਚਾਹ ਪੀ ਕੇ ਹੀ ਆਏ ਹੋਣੇ ਆ।
ਕੰਮ ਆ। ਆ ਹੋਰ ਕੀ।
ਦੱਸੋ ਮੰਮੀ, ਕਿਹੜਾ ਜ਼ਰੂਰੀ ਕੰਮ ਹੈ
ਆ।
ਸੁਣ ਲਓ ਪਹਿਲੇ।
ਤੁਹਾਨੂੰ?
ਹਾਂ।
ਹਾਂ,
ਵੇਖ ਲਓ ਮਾਸੀ ਜੀ, ਤੁਸੀਂ ਪੁੱਛਣ ਨਹੀਂ ਨਾ ਮੰਮੀ ਦੀ ਸਿਹਤ ਸੁਣਾਓ, ਵੇਖ ਲਓ ਆ ਗਏ ਜੇ।
ਹਾਂ ਹਾਂ।
ਚੰਗਾ ਵਧੀਆ ਆ ਗਏ ਤੇ।
ਵੇ ਲੋ, ਨੌ ਬਾਰ ਨੌ ਆ ਹੈ ਮੇਰੀ ਕੁੜਮਣੀ।
ਹਾਂ, ਵੇਖ ਲਾ। ਆਹ, ਉਹ ਤੇ ਹੈਗਾ ਹੀ ਆ।
ਚਲੋ ਮੰਮੀ ਦੱਸੋ।
ਆ ਠਹਿਰ ਜਾ ਧੀਏ।
ਸੀਮਾ, ਇਹ ਉਹ ਸੂਟ ਨੀ ਜਿਹੜਾ ਮੈਂ ਦਿੱਤਾ ਸੀ?
ਹਾਂ ਹਾਂ, ਵੇਖ ਲੈ ਕਿੰਨਾ ਹੰਡ ਗਿਆ ਸਾਡਾ ਸੂਟ।
ਉਹੀ ਆ।
ਹਾਂਜੀ ਹਾਂਜੀ।
ਬਸ ਮੰਮੀ ਮੇਰਾ ਵਧੀਆ ਕੱਪੜਾ ਦਿੰਦੇ ਆ, ਜਿਹਨੂੰ ਵੀ ਦਿੰਦੇ ਆ ਤੇ ਉਹ ਹੰਨਾ ਹੀ ਆ।
ਹੋਰ ਕੀ ਹੈ ਨਾ। ਹਾਂ ਹਾਂ ਹਾਂ।
ਆ ਕੀ ਲਿਆਂਦਾ ਜੀ?
ਆ ਆ ਮੈਂ ਨਾ ਸਾਈਨ ਕਰਾਣੇ ਥੋੜੇ ਜਿਹੇ।
ਆਹ ਕਾਹਦੇ ਕਾਗਜ਼ ਹੈਗੇ?
ਸੈਨ
ਸਾਈਨ।
ਸਾਈਨ ਕਰਾਣੇ?
ਹਾਂ, ਸਾਈਨ ਕਰਾਣੇ ਨੇ। ਹਾਂ ਹਾਂ,
ਸਾਈਨ ਕਾਹਦੇ ਕਰਾਣੇ?
ਆ ਵੇਖ ਵੇ।
ਇਹ ਆ ਆ ਤੈਨੂੰ ਦੱਸਣੀ ਆ ਨਾ।
ਲਿਆ ਮੰਮੀ, ਕਾਹਦੇ ਸਾਈਨ ਕਰਾਣੇ ਆ?
ਆ ਪੈਨ ਤੇ ਲਿਆ ਜਾ ਕੇ।
ਇਹ ਤੇ ਘਰ ਦੇ ਕਾਗਜ਼ ਆ।
ਆਹ ਜਾਇਦਾਦ ਦੇ।
ਹਾਂ
ਲੈ ਮੰਮੀ ਨੇ ਵੇਖੋ ਸਾਡੇ ਨਾਂ ਕਰਨੀ ਜੇ
ਲੈ
ਹਾਂ ਹਾਂ, ਇਹ ਲੈ ਫੜ,
ਤੇ ਇੱਥੇ ਆਏ ਸਾਈਨ ਕਰਾਉਣ।
ਵੇਖ ਲੈ ਮੰਮੀ ਸਾਡਾ ਕਿੰਨਾ ਸੋਚਦੇ ਆ।
ਪੈਨ ਵੀ ਮੈਂ ਨਾਲ ਲੈ ਕੇ ਆਈ ਹਾਂ। ਇਹ ਲੈ ਫੜ।
ਅੱਛਾ,
ਹਾਂ,
ਆ ਬੈਂਕ ਦੇ ਕਾਗਜ਼ ਵੀ ਹੈਗੇ ਜੀ।
ਮੰਮੀ, ਆਹ ਤੇ ਠੀਕ ਆ ਜਾਇਦਾਦ ਦੇ ਕਾਗਜ਼, ਤੇ ਆ ਬੈਂਕ ਦੇ ਕਾਗਜ਼ ਵਿੱਚ ਕੀ ਲਾਇਆ ਜੇ?
ਇਹ ਬੈਂਕ ਦੇ ਕਾਗਜ਼ ਮੇਰੇ ਪਤਾ ਕਿਹੜੇ ਨੇ? ਇਹਦੇ ਵਿੱਚ ਮੇਰਾ ਹੈਗਾ ਪੰਜੀ ਲੱਖ ਰੁਪਈਆ।
ਹੂੰ।
ਪੰਜੀ ਲੱਖ?
ਹਾਂ ਹਾਂ ਹਾਂ
ਅੱਛਾ, ਤੇ ਕੀ ਕਰੀਏ ਫਿਰ, ਸਾਈਨ ਕਰਨੇ?
ਹਾਂ ਹਾਂ
ਅੱਛਾ।
ਹਾਂ, ਤੇ ਆਹ ਜਿਹੜਾ ਥੱਲੇ ਵਾਲਾ ਹੈਗਾ ਨਾ, ਇਹ ਹੈਗਾ ਮੇਰੇ ਬੈਂਕ ਦੇ ਵਿੱਚ ਸੋਨਾ, ਤੇ ਇਹ ਹੈਗੀ ਚਾਬੀਆਂ।
ਬੈਂਕ ਵਿੱਚ ਸੋਨਾ ਆ, ਲੋਕਰ ਦੀ ਚਾਬੀ
ਆ ਫੜ ਚਾਬੀਆਂ,
ਆ ਲੋਕਰ ਦੀ ਚਾਬੀ ਹੈਗੀ, ਉਹ ਪਤਾ ਕਿੰਨਾ ਹੀ ਗਹਿਣਾ ਮੇਰੇ ਕੋਲ,
ਫੜ ਨਾ।
ਲਿਆਓ, ਲਿਆ।
ਅੱਧਾ ਕਿਲੋ ਮੇਰੇ ਕੋਲ ਗਹਿਣਾ ਹੈਗਾ, ਅੱਧਾ ਕਿਲੋ।
ਅੱਧਾ ਕਿਲੋ ਗਹਿਣਾ ਲੈ।
ਹਾਂ ਹਾਂ,
ਮੰਮੀ, ਅੱਧਾ ਕਿਲੋ ਕਿਵੇਂ?
ਅੱਧਾ ਕਿਲੋ ਕਿਵੇਂ ਆਇਆ? ਕੁਛ ਮੇਰਾ ਹੈ, ਕੁਛ ਮੇਰੀ ਸੱਸ ਦਾ, ਕੁਛ ਤੇਰਾ, ਉਹ ਸਾਰਾ ਮਿਲਾ ਕੇ ਤੇ ਅੱਧਾ ਕਿਲੋ ਮੇਰੇ ਕੋਲ ਗਹਿਣਾ ਹੈਗਾ।
ਲਿਆਓ, ਫੜਾਓ ਚਾਬੀ।
ਤੇ ਮੰਮੀ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਇੰਨਾ ਸਾਡੇ ਕੋਲ ਗਹਿਣਾ ਵਾ।
ਹਾਂ ਹਾਂ ਪੁੱਤਰ, ਮੇਰੇ ਕੋਲ ਤੇ ਬਹੁਤ ਜ਼ਿਆਦਾ ਗਹਿਣਾ ਵੈ।
ਲੈ ਦੋ ਮੰਮੀ ਚਾਬੀ।
ਤੇ ਨਾਲੇ ਜਿਹੜੇ ਤੁਸੀਂ ਮੈਨੂੰ ਪੈਸੇ ਭੇਜਦੇ ਰਹੇ ਨਾ, ਮੈਂ ਦੱਸਾਂ, ਮੈਂ ਤੇ ਥੋੜ੍ਹੇ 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 ਕਰ ਕਰਕੇ ਜੋੜ ਜੋੜ ਕੇ ਜੋੜ ਜੋੜ ਕੇ ਸਾਰੇ ਮੈਂ ਪੰਜੀ ਲੱਖ ਰੁਪਈਆ ਕਰ ਲਿਆ।
ਹਾਂ ਹਾਂ, ਲੈ
ਹਾਂ
ਅਬ ਚਾਬੀ ਫੜਾਓ ਮੰਮੀ,
ਮੰਮੀ
ਹਾਂ
ਚਾਬੀ
ਤੁਸੀਂ ਤੇ ਬੜੇ ਸਿਆਣੇ ਨਿਕਲੇ।
ਹਾਂ ਹਾਂ
ਲਿਆਓ, ਫੜਾਓ, ਸਾਈਨ ਕਰਾਂ।
ਸਾਈਨ ਤੇਰੇ ਥੋੜਾ ਹੋਣੇ, ਮੇਰੇ ਹੋਣੇ ਆ।
ਹਾਂ ਆ ਹੈ ਆ ਦੋ ਦੋਵੇਂ ਜਾਣੇ ਕਰ ਦੋ,
ਦੋਨਾਂ ਦੇ ਹੋਣੇ ਨਾ ਮੰਮੀ?
ਲੈ
ਦੋਵੇਂ ਕਰ ਦੋ।
ਦੋਵਾਂ, ਮੈਂ ਵੀ ਹਿੱਸੇਦਾਰ ਆ ਵਿੱਚ।
ਕਰਦੇ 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 ਕਰਦੇ।
ਲੈ ਦੱਸ, ਕਹਿੰਦੇ ਸਾਈਨ ਮੇਰੇ ਨਹੀਂ ਹੋਣੇ, ਮੈਂ ਪਹਿਲੋਂ ਸਾਈਨ ਕਰਨੇ ਆ, ਤੁਸੀਂ ਬਾਅਦ ਚ ਕਰਿਓ।
ਆ ਕਰ ਦੇ। ਹਾਂ ਹਾਂ,
ਹਲੋ ਕਰੋ।
ਇੱਕ ਫਾਰਮ ਤੇ ਹੋਰ ਕਰਨਾ, ਇੱਕ ਤੇ ਆਹੋ ਆਵੇ
ਇੱਕ ਤੇ ਹੋ ਰਿਹਾ। ਲੈ
ਆਹੋ, ਤਿੰਨ
ਤੀਸਰਾ।
ਦੱਸ।
ਹੈਗੇ, ਤਿੰਨ।
ਅੱਛਾ, ਉਹ ਮੈਂ ਵੇਖਿਆ ਹੀ ਨਹੀਂ। ਅੱਛਾ, ਹਲੋ, ਮਾਰੋ ਘੁੱਗੀ,
ਲੈ ਮੰਮੀ ਮੈਂ ਵੀ ਕਰ ਦਿੰਦਾ ਵਾ।
ਕਰੋ ਕਰੋ ਪੁੱਤਰ ਸੈਨ।
ਆ ਵੇਖ ਮੰਮੀ ਕਰਤੇ ਸਾਰੇ ਸਾਈਨ।
ਹਾਂ ਹਾਂ ਹਾਂ
ਵੇਲਾ ਮੰਮੀ ਮੇਰੇ ਕਿੰਨੇ ਚੰਗੇ ਆ।
ਦਵਾ ਦਵਾ ਘੁੱਗੀ ਮਾਰੋ।
ਲੈ ਮੰਮੀ,
ਹਾਂ
ਮੰਮੀ ਨੂੰ ਕੱਲ ਹੀ ਫੜਾਉਂਦੇ ਜੇ, ਇਹ ਸਾਡੇ ਕਾਗਜ਼ ਆ ਕਿ।
ਹਾਂ ਹਾਂ, ਤੁਹਾਡੇ ਕਿੱਥੋਂ ਹਜੇ ਆਏ? ਹਜੇ ਮੈਨੂੰ ਫੜਾਓ ਹਜੇ।
ਓਏ ਮੰਮੀ ਦੇ ਸਾਈਨ ਹੋਣੇ ਆ।
ਹਾਂ ਹਾਂ, ਹਜੇ ਮੇਰਾ, ਆਹੋ
ਆਲਾ ਫੜ ਮੰਮੀ, ਸਾਈਨ ਕਰਦੇ
ਅੱਛਾ ਅੱਛਾ, ਸਾਈਨ ਕਰ।
ਮੈਂ ਆ ਮੇਰੇ ਸੈਨ ਦੀ ਕੀ ਲੋੜ ਹੈਗੀ ਇੱਥੇ, ਕਿਹੜੀ ਗੱਲ ਆ?
ਕਰਦੇ ਕਰਦੇ। ਆ ਤੇ ਮੰਮੀ ਚੋਪ ਸਾਈਨ ਕਰੋਗੇ ਤੇ ਫੇਰ ਹੀ ਸਾਡੇ ਨਾਂ ਹੋਣਗੇ।
ਹਾਂ ਹਾਂ, ਲੈ।
ਲੈ ਭੈਣ ਜੀ, ਜਾਇਦਾਦ ਸਾਰੀ ਉਹਦੇ ਨਾਂ ਹੋ ਗਈ ਹੈ, ਅੱਧਾ ਕਿਲੋ ਸੋਨਾ।
ਵੇਖ ਲੋ ਕਿੰਨੀ ਰੱਖੀ ਸ਼ੰਮੀ, ਕਿੱਡੀ ਕਿੱਡੀ ਸਿਆਣੀ ਜਨਾਨੀ ਨਿਕਲੀ, ਸਭ ਕੁਛ ਸਾਂਭ ਕੇ ਆਪਣੇ ਧੀਆਂ ਪੁੱਤਾਂ ਵਾਸਤੇ ਰੱਖਿਆ
ਹੈਂ
ਬਿਲਕੁਲ ਬਿਲਕੁਲ।
ਹੈ।
ਭੈਣ ਜੀ, ਪੰਜੀ ਲੱਖ ਰੁਪਈਆ, ਪੰਜੀ ਲੱਖ ਕਿਤੇ ਮੂੰਹ ਨਾ ਕਹਿਣਾ। ਭੈਣ ਜਿਹੜੇ ਸਫਾਈਆਂ ਵਾਸਤੇ ਪੈਸੇ ਨੂੰ ਭੇਜਦੇ ਸੀ ਨਾ ਕਿ ਪੈਸੇ ਇੱਥੇ ਲੈ ਲੈ, ਸੌਦਾ ਲੈ ਲੈ, ਹੈਨਾ, ਉਹੀ
ਆਹੋ।
ਹਾਂ,
ਪੈਸੇ ਨਾ।
ਤੇ ਤੇ ਭੈਣ ਜੀ, ਮੈਂ ਤੇ ਇਹ ਗੱਲ ਕਹਿੰਨੀ ਆ ਵੀ ਜੇ ਕਿਤੇ ਇੱਥੇ ਰਾਣਾ ਕਿੱਥੇ ਗਿਆ ਵਾ?
ਮੈਂ ਥੋੜ੍ਹੀ ਥੋੜ੍ਹੀ ਕਰਕੇ ਪਤਾ ਜੋੜੇ, ਪਤਾ ਕਿੰਨਾ। ਹਾਂ
ਜੇ ਕਿਤੇ ਇੱਥੇ ਰਾਣਾ ਬੈਠਾ ਹੁੰਦਾ ਨਾ ਤੇ ਵੇਖ ਕੇ ਉਹਨੇ ਦੰਗ ਹੀ ਰਹਿ ਜਾਣਾ ਵੀ ਇੰਨੀ ਇੰਨੀ।
ਦੰਗ ਨਹੀਂ ਮਾਸੀ, ਦੰਗ ਨਹੀਂ, ਖੁਸ਼ ਹੋਣਾ ਈ ਮੇਰੀ ਭੈਣ ਲੱਖਾਂਪਤੀ ਬਣ ਗਈ ਆ,
ਹਾਂ, ਉਹ ਉਹ ਇੰਨਾ ਲੱਖਾਂ ਹੈ।
ਨਹੀਂ, ਪੂਰੀ ਪੂਰੀ ਕੋਠੀ।
ਜਾਇਦਾਦ ਬਣ ਗਈ ਆ ਸਾਰੀ। ਹਾਂ
ਲੈ ਮਾਤਾ ਨੇ ਤੇ ਕੰਮ ਚੰਗਾ ਕੀਤੇ, ਜੀਂਦਿਆਂ ਜੀ ਸਾਰਾ ਕੁਝ ਮੇਰੇ ਧੀ ਪੁੱਤ ਨਾਲ।
ਦੀਦੀ, ਨਾਲ ਪਲਾਟ ਵੀ ਇੱਕ,
ਮੰਮੀ
ਆਹੋ ਆਹੋ ਭਾਬੀ,
ਨਾਲ ਬੈਂਕ ਦੇ ਪੈਸੇ, ਨਾਲ ਸੋਨਾ।
ਅੱਧਾ ਕਿਲੋ ਸੋਨਾ ਸੀਮਾ,
ਲੈ ਮੰਮੀ, ਹਾਂ
ਸੀਮਾ ਤੇਰੇ ਤੇ ਭਾਗ ਖੁੱਲ ਗਏ।
ਅੱਧਾ ਕਿਲੋ।
ਮੰਮੀ
ਭੈਣ ਜੀ
ਲੈ ਹੋ ਗਈ ਸਾਈਨ,
ਹਾਂ,
ਆ ਸਾਈਨ ਹੋ ਗਏ ਤੇ ਦੇ ਦੋ।
ਦੇ ਦੋ।
ਆਹੋ, ਹਾਏ ਹਾਏ,
ਇੱਕ ਮਿੰਟ ਭੈਣ ਜੀ, ਤੁਸੀਂ ਖਲੋਇਓ ਇੱਥੇ। ਨੀ ਰਾਣੇ ਨੂੰ ਫੋਨ ਕਰਨੀ, ਉਹਨੂੰ ਕਹਿ ਮੇਰੀ ਗੱਲ ਸੁਣ।
ਘਰ ਕਿੱਥੇ ਗਿਆ ਰਾਣਾ ਪੁੱਤ? ਮੈਂ ਤਾਂ ਕਹਿਣ ਡਈ ਅੱਗੇ ਹੈ
ਅਹ, ਕੋਈ
ਨੀ
ਉਹਨੇ ਤੇ।
ਗੱਲ ਨਹੀਂ ਮੰਮੀ ਜੀ, ਪਹਿਲੇ ਤੁਸੀਂ ਖੁਸ਼ੀ ਮਨਾ ਲਓ, ਉਹਨਾਂ ਦੇ ਨਾਲ ਫਿਰ ਰਾਤ ਨੂੰ ਦੁੱਗਣੀ ਖੁਸ਼ੀ ਮਨਾਉਣਾ ਸੀਮਾ ਦੀਦੀ।
ਇੰਜ ਕਰੋ, ਮੇਰੀ ਗੱਲ ਸੁਣੋ, ਆ ਗਿਆਰਾਂ ਕਿਲੋ ਲੱਡੂ ਲੈ ਕੇ ਆਵੋ।
ਅੱਛਾ
ਆਹ
ਅੱਛਾ,
ਨਹੀਂ ਅੱਜ ਗਲੀ 'ਚ ਲੱਡੂ ਵੰਡਣੇ।
ਹੋਰ ਮੰਮੀ,
ਭੈਣ ਜੀ ਅੱਧਾ ਕਿਲੋ ਸੋਨਾ।
ਚੱਲ ਇਹ ਇਹ ਵਧੀਆ ਮੌਕੇ ਤੇ ਮੈਂ ਵੀ ਆ
ਮੰਮੀ
ਨਾਲੇ ਮੰਮੀ
ਗਈ ਆ।
ਆਹੋ
ਬਾਹਰ ਰੋਟੀ ਖਾਣ ਜਾਵਾਂਗੇ ਸਾਰੇ ਜਾਣੇ।
ਉਹ ਰੋਟੀ ਬਾਅਦ ਚ ਮੰਮੀ, ਲੱਡੂ ਵੰਡ ਕੇ ਨਾ ਮੈਂ ਆਪਣੀਆਂ ਸਹੇਲੀਆਂ ਘਰ ਜਾਣਾ, ਸਾਰੀਆਂ ਘਰ, ਜਿਹੜੀਆਂ ਮੈਨੂੰ ਕਹਿੰਦੀਆਂ ਨਾ ਸਾਡੇ ਨਾਲ ਕੋਠੀ ਆ, ਗੱਡੀ ਆ, ਸੋਨਾ ਵਾ।
ਆਹੋ ਆਹ
ਮੈਂ ਵੀ ਦੱਸਾਂਗੀ ਹੁਣ ਅੱਧਾ ਕਿੱਲੋ ਸੋਨਾ ਏ, ਵੇਖੋ।
ਹਾਂ
ਹਾਂ, ਤੇ ਨਾਲੇ ਪੂਰੀ ਕੋਠੀ, ਉਹ ਵੀ ਤਿੰਨ ਸੌ ਗੱਜ ਦੀ ਤੇ ਸੌ ਗੱਜ ਦਾ ਪਲਾਟ।
ਕੋਠੀ ਗੱਜ ਦੀ, ਪਲਾਟ।
ਲੈ ਭੈਣ ਜੀ, ਮੇਰੀ ਧੀ ਕਰੋੜਾਪਤੀ ਹੋ।
ਇਹ ਇਸ ਤਰ੍ਹਾਂ ਕਰ, ਇਹ ਚਾਬੀਆਂ ਮੈਨੂੰ ਫੜਾ।
ਚਾਬੀਆਂ?
ਆਹੋ, ਆਏ ਹਾਏ, ਚਾਬੀਆਂ ਚਾਹੀਦੀਆਂ ਮੈਨੂੰ।
ਕੀ ਕਰਨਾ ਮੰਮੀ ਚਾਬੀ ਹੁਣ?
ਆਹ
ਉਹ ਚਾਬੀਆਂ ਤੇ ਕਾਗਜ਼ ਕਿਉਂ ਫੜ ਲਏ ਜੇ? ਹੁਣ ਫੜਾ ਮੈਨੂੰ, ਮੇਰੀ ਅਮਾਨਤ ਮੈਨੂੰ ਫੜਾ ਦਿਓ ਹੁਣ।
ਇਹ ਪਹਿਲਾਂ ਮੇਰੀ ਗੱਲ ਸੁਣ, ਰਹਿੰਦੇ ਤੁਸੀਂ ਇੱਥੇ ਜੇ, ਖਰਚਾ ਤੁਹਾਡਾ ਘਰ ਦਾ ਬਚਿਆ ਹੋਇਆ, ਰੋਟੀ ਪਾਣੀ ਤੁਹਾਡੀ ਇੱਥੋਂ, ਕੋਈ ਬਿਜਲੀ ਦਾ ਬਿੱਲ ਤੁਹਾਡਾ ਨਹੀਂ ਆਉਂਦਾ, ਕੁਛ ਨਹੀਂ।
ਹਾਂ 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 ਹਾਂ।
ਤੇ ਇਸ ਕਰਕੇ ਨਾ ਮੈਂ ਵੀ ਇੱਥੇ ਹੀ ਆ ਗਈ ਹਾਂ।
ਲੈ
ਲੈ ਇਹ ਤੇ ਵਧੀਆ ਕੀਤਾ।
ਆਹ ਤੇ ਆਹ ਤੇ ਭੈਣ ਜੀ ਬਹੁਤਾ ਹੀ ਵਧੀਆ
ਆ ਇੰਨੀ ਵਧੀਆ ਗ-
ਆਹੋ ਆਹ ਆਹੋ
ਕਰਤਾ ਤੂੰ, ਇੱਥੇ ਆ ਗਏ ਜੀ, ਆਹ ਤੇ ਨਜ਼ਾਰੇ ਵੱਜ ਗਏ।
ਮਾਸੀ ਜੀ ਨਜ਼ਾਰੇ ਤੇ ਵੱਜ ਗਏ।
ਆਹ
ਉਧਰੋਂ ਮੈਨੂੰ ਵੱਖਰਾ ਕਿਰਾਇਆ ਆਉਣਾ ਕਰਨਾ। ਮੰਮੀ ਉਹ ਮੈਂ ਕੋਠੀ ਨਾ ਕਿਰਾਏ ਤੇ ਦੇ ਦੇਣੀ ਹੈ
ਅੱਛਾ,
ਆਹੋ, ਤੂੰ ਪਿੱਛੇ ਦੱਸਦੀ ਤੇ ਸੀ ਆ ਤੇਰੇ ਰਾਣੇ ਨੂੰ ਕੋਈ ਪੁੱਛਦਾ ਨਾ, ਕੋਈ ਕੋਠੀ ਦੱਸਿਓ, ਵੀਹ ਹਜ਼ਾਰ ਜਿਹੜੇ ਬਾਹਰੋਂ ਆਏ ਆ।
ਵੀਹ ਹਜ਼ਾਰ ਰੁਪਇਆ ਆਰਾਮ ਨਾਲ।
ਸਹੀ ਗੱਲ ਆ ਮੰਮੀ, ਵੀਹ ਹਜ਼ਾਰ ਰੁਪਇਆ
ਵੀਹ ਹਜ਼ਾਰ ਰੁਪਏ।
ਹਾਂ ਹਾਂ
ਕਿਰਾਇਆ, ਉਹ ਵੀ ਮਹੀਨਾ ਮਹੀਨਾ ਤੇ ਝੱਟ ਆ ਜਾਂਦਾ ਵਾ।
ਹਾਂ ਭਾਬੀ, ਲੈ ਹੁਣ ਮੰਮੀ ਵੀ ਆ ਗਈ ਇੱਥੇ।
ਹਾਂ
ਹੁਣ ਮੈਂ ਸੇਵਾ ਇਹਦੀ ਦੂਣੀ ਕਰਕੇ ਵਿਖਾਉਣੀ, ਵੇਖੀ ਤੈਨੂੰ।
ਸੀਮਾ, ਜਿਹੜੇ ਲੋਕੀ ਕਹਿੰਦੇ ਸੀ ਨਾ ਕਿ ਤੈਨੂੰ ਸੀਮਾ ਸੁੱਖ ਨਹੀਂ ਮਿਲਣਾ, ਜਾ ਆਪਣੇ ਘਰ, ਹੁਣ ਮੇਰੀ ਧੀ ਵੇਖ ਲਾ ਪੱਕੀ ਆ ਗਈ ਓ।
ਸੀਮਾ ਦੀਦੀ,
ਨਾਲੇ ਸਾਰਾ ਸੋਨਾ ਮਿਲ ਗਿਆ, ਨਾਲੇ ਸਾਰੀ ਕੋਠੀ ਮਿਲ ਗਈ ਆ।
ਸੀਮਾ ਦੀਦੀ, ਮੂੰਹ ਮਿੱਠਾ ਕਰਾਉਣਾ ਤੇ ਬਣਦਾ ਹੀ ਆ ਫਿਰ।
ਹਾਂ ਹਾਂ, ਹੌਸਲਾ ਕਰ ਭਾਬੀ।
ਲੈ
ਚੱਲ ਮੈਂ ਵੀ ਖੁਸ਼ ਆ। ਸੀਮਾ ਦੀਦੀ, ਤੁਹਾਡੀ ਰੱਬ ਨੇ ਸੁਣ ਲਈ ਆ। ਆ ਇੰਨਾ ਕੁਝ ਦੇਤਾ ਤੁਹਾਨੂੰ, ਹੁਣ ਤੇ ਤੁਹਾਨੂੰ ਸਾਰੀ ਜ਼ਿੰਦਗੀ ਭਾਵੇਂ ਬਹਿ ਕੇ ਖਾਓ, ਗੱਲ ਹੀ ਕੋਈ ਨਹੀਂ।
ਸੱਤੇ ਘਿਓ ਚ ਹੋ ਗਈਆਂ ਕਿ
ਹੁਣ ਤੇ ਕੰਮ ਕਰਨ ਦੀ ਲੋੜ ਹੀ ਨਹੀਂ।
ਤੇ ਬਹਿ ਕੇ ਖਾ ਲਈਆਂ ਵਾ।
ਲੋੜ ਹੀ ਨਹੀਂ।
ਆ ਵੇਖੋ ਸੀਮਾ ਦੀਦੀ ਤੇ ਲੱਕੀ ਭਾਜੀ, ਅੱਗੇ ਵੀ ਤੁਸੀਂ ਬਹਿ ਕੇ ਖਾਧਾ ਸਾਰੀ ਉਮਰ, ਤੇ ਹੁਣ ਫੇਰ ਆਰਾਮ ਨਾਲ ਬਹਿ ਕੇ ਖਾਓ।
ਮੇਰੀ ਗੱਲ ਸੁਣ
ਆਹੋ ਭਾਬੀ,
ਸੀਮਾ ਪੁੱਤ, ਮੇਰੀ ਗੱਲ ਸੁਣ। ਅੱਜ ਲੱਕੀ ਆਪਣੇ ਕੋਲੋਂ ਪੈਸੇ ਵਰਤ, ਨਾਲੇ ਆਈ ਵੋਟੀ ਦੀ ਮਾਂ, ਉਹਨੂੰ ਵੀ ਪੰਜ ਡੱਬੇ ਦੇ ਕੇ ਭੇਜੀ। ਤੇ ਸਭ ਨਾਲ ਪਹਿਲਾਂ ਜਿਹੜੇ ਗਿਆਰਾਂ ਕਿਲੋ ਲੱਡੂ ਲੈ ਕੇ ਆਏਗਾ ਨਾ, ਉਹਦੇ ਚੋਂ ਇੱਕ ਲੱਡੂ ਪਹਿਲਾਂ ਆਪਣੀ ਭਾਬੀ ਨੂੰ ਖਵਾਵੀਂ।
ਸਹੀ ਗੱਲ ਆ। ਭਾਬੀ ਨੂੰ ਤੇ ਪਹਿਲਾਂ ਮੂੰਹ ਮਿੱਠਾ ਕਰਾਉਣਾ ਹਨਾ।
ਵੱਡੇ ਵਾਲਾ ਲੱਡੂ ਲਿਆਉਣਾ, ਵੱਡੇ ਵਾਲਾ।
ਜਿਹੜੀ ਮੈਨੂੰ ਭਾਬੀ ਤੂੰ ਮੈਨੂੰ ਕਹਿੰਦੀ ਸੀ ਨਾ ਵਿਹਲਾ ਵਿਹਲਾ, ਦੇਖ ਲਾ ਮੇਰੀ ਤੇ ਲੋਟਰੀ ਲੱਗ ਗਈ।
ਸੀਮਾ ਦੀਦੀ, ਇੱਕ ਮਿੰਟ ਭਾਜੀ, ਮੇਰੀ ਵੀ ਕੋਈ ਗੱਲ ਸੁਣ ਲਓ। ਇੰਨੀ ਜ਼ਿਆਦਾ ਖੁਸ਼ੀ ਦਾ ਵੀ ਕਿਤੇ ਟਿਕਾਣਾ ਵਾ। ਵੇਖੋ, ਅੱਜ ਵਾਰੀ ਮੇਰੀ ਆ ਤੁਹਾਨੂੰ ਲੱਡੂ ਖਵਾਉਣ ਦੀ। ਅੱਜ ਤੇ ਮੈਂ ਡੱਬਾ ਲੈ ਕੇ ਆਉਂਗੀ, ਉਹ ਵੀ ਐਡਾ ਵੱਡਾ ਤੇ ਵਿੱਚ ਲੱਡੂ ਐਡਾ ਐਡਾ,
ਹੂੰ।
ਤੂੰ ਪੁੱਤ ਕਾਹਦੀ ਲਿਆਉਣੀ ਆ?
ਆ ਤੈਨੂੰ
ਤੂੰ ਤੈਨੂੰ ਕਾਹਦਾ ਏਡਾ?
ਹਾਂ ਭੈਣ ਜੀ, ਲੈ ਭੈਣ ਜੀ, ਮੈਂ ਨਹੀਂ ਚੁੱਪ ਕਰਨੀ ਸ਼ਦੈਣੇ।
ਕਿਹੜੀ ਜਾਇਦਾਦ ਮਿਲ ਗਈ ਆ?
ਅੱਛਾ,
ਭੈਣ ਜੀ, ਫਿਰ ਵੀ ਉਹਦੀ ਵੱਡੀ ਭਰਜਾਈ ਆ, ਉਹਨੇ ਆਪਣਾ ਫਰਜ਼ ਤੇ ਅਦਾ ਕਰਨਾ ਹੈ ਨਾ।
ਆਹੋ ਇਹ ਤੇ ਗੱਲ ਹੈਗੀ ਆ। ਫਰਜ਼ ਪੂਰਾ ਕਰਨਾ, ਮੈਨੂੰ ਸਮਝ ਹੀ ਨਹੀਂ ਆਈ ਭੈਣ ਜੀ।
ਉਹਨੂੰ ਚਾਅ ਚੜ ਗਿਆ ਕਿ ਮੇਰੀ ਨਨਾਣ ਪੱਕੀ ਘਰੇ ਆ ਗਈ ਆ, ਨਾਲੇ ਜਾਇਦਾਦ।
ਹਾਂ, ਚਾਅ ਬੜਾ ਚੜ ਗਿਆ। ਹਾਂ, ਠੀਕ ਆ।
ਚੱਲ ਛੱਡ ਮੰਮੀ, ਫੜਾ ਮੰਮੀ ਕਾਗਜ਼
ਹਾਂ
ਕਾਗਜ਼ ਫੜਾ ਦੇ ਮੰਮੀ ਹੁਣ ਇੱਧਰ।
ਤੇ ਚਾਬੀ ਫੜਾ ਮੈਨੂੰ।
ਕਾਹਦੀ?
ਆ ਲੋਕਰ ਦੀ ਚਾਬੀ, ਲੋਕਰ ਦੀ ਚਾਬੀ।
ਆ ਜਾਇਦਾਦ ਨਾਲੇ ਚਾ ਆਂਦੀ ਲੋਕਰ ਦੀ ਚਾਬੀ ਫੜਾ ਨਾ।
ਆ ਜਿਹੜੀ ਸਾਰੀ ਜਿਹੜੀ ਜਾਇਦਾਦ ਹੈਗੀ ਹੈ ਨਾ, ਮੈਂ ਅਨਾਥ ਆਸ਼ਰਮ ਚ ਦੇ ਦਿੱਤੀ ਹੈ।
ਹੈ
ਹੈਂ?
ਹਾਂ ਹਾਂ।
ਅਨਾਥ ਆਸ਼ਰਮ ਚ?
ਖਾ ਲੋ ਲੱਡੂ।
ਮੰਮੀ, ਆ ਕੀ ਗੱਲ ਕਰੀ ਨੇ? ਹਜੇ ਤੇ ਤੁਹਾਡਾ ਪੁੱਤ ਜੀਂਦਾ ਵਾ।
ਆਹ ਤੂੰ ਕੱਲ ਅਨਾਥ ਆਸ਼ਰਮ ਦੇ ਦਿੱਤੀ ਆ।
ਆਏ ਹਾਏ ਧੀਏ, ਮੈਂ ਕਿਹਾ ਹੁਣ ਤੁਸੀਂ ਇੱਥੇ ਰਹਿੰਦੇ ਪਏ ਜੇ ਤੇ ਮੈਂ ਹੁਣ ਇੰਨੀ ਜਾਇਦਾਦ ਕੀ ਕਰਨੀ ਹੈ? ਸਭ ਕੁਝ ਤੁਹਾਡਾ ਖਰਚਾ ਖੁਰਚਾ ਸਭ ਬਚਿਆ ਤੇ ਮੈਂ ਸਾਰੀ ਜਿਹੜੀ ਜਾਇਦਾਦ ਤੇ ਆ ਚਾਬੀਆਂ ਤੇ ਜਿਹੜਾ ਅੱਧਾ ਕਿਲੋ ਸੋਨਾ, ਸਭ ਕੁਝ ਮੈਂ ਦਾਨ ਕਰ ਦਿੱਤਾ।
ਹੈ ਹੈ
ਨਹੀਂ ਨਹੀਂ ਮੰਮੀ, ਅਨਾਥ ਆਸ਼ਰਮ ਕਾਹਲੀ ਦੇਣੀ ਆ?
ਮੰਮੀ,
ਮੇਰੀ ਗੱਲ ਸੁਣੋ, ਆਪਾਂ ਘਰਾਂ ਵਾਲੇ ਘਰ ਜਾਂਦੇ ਆ, ਇੱਥੇ ਬਹਿ ਕੇ ਕੀ ਕਰਨਾ ਵਾ? ਤੁਸੀਂ ਅਨਾਥ ਆਸ਼ਰਮ ਨਾ ਲਾਓ, ਤੁਹਾਡੇ ਧੀ ਪੁੱਤ ਤੁਹਾਡੇ ਨਾਲ ਜਾਂਦੇ ਆ।
ਸੀਮਾ, ਤੂੰ ਘਰ ਜਾ।
ਮੰਮੀ, ਮੈਂ ਇੱਥੇ ਕੀ ਕਰਨਾ?
ਆਏ ਹਾਏ ਧੀਏ, ਇਹਨੂੰ ਫੜ ਕੇ ਕੀ ਕਰ ਲੇਂਗੀ?
ਫੜਾ ਮੰਮੀ। ਤੂੰ ਚੱਲ ਮੰਮੀ,
ਉਹ ਮੇਰੀ ਸੁਣ ਗੱਲ ਮੰਮੀ।
ਉਹ ਮੈਂ ਸਾਈਨ ਕਰ ਦਿੱਤੇ ਸਭ ਕੁਝ, ਮੈਂ ਅਨਾਥ ਆਸ਼ਰਮ ਵਾਲਿਆਂ ਨੂੰ ਕਹਿ ਦਿੱਤਾ ਕਿ ਸਾਰੀ ਜਿਹੜੀ ਜਾਇਦਾਦ ਹੈਗੀ ਨਾ, ਮੈਂ ਸਭ ਉੱਥੇ ਦਾਨ ਕਰ ਦਿੱਤੀ।
ਉਹ ਕੋਈ ਨਹੀਂ ਦਾਨ ਕਰਨੀ, ਮੈਨੂੰ ਫੜਾ, ਅਸੀਂ ਘਰ ਚੱਲਾਂਗੇ, ਕਿਹੜੀ ਗੱਲ ਹੈਗੀ ਆ।
ਘਰ? ਪੁੱਤਰ, ਸਮੋਸੇ ਤੇ ਖਾ ਜਾਓ, ਘਰ ਕਿੱਥੇ ਚੱਲੇ ਜੇ?
ਉਹ ਨਹੀਂ ਨਹੀਂ, ਸਮੋਸੇ ਨਹੀਂ, ਚੱਲ ਮੰਮੀ।
ਚੱਲ ਮੰਮੀ ਉੱਠ, ਤੇਰੀ ਸੇਵਾ ਕਰਾਂਗੀ ਮੈਂ, ਚਲਾ।
ਆ
ਘਰ ਚੱਲੇ ਜੇ ਤੁਸੀਂ?
ਤੇ ਹੋਰ।
ਹੈ ਸੀਮਾ, ਸੀਮਾ ਤੂੰ ਕਿਉਂ ਚੱਲੀ ਪੁੱਤ?
ਮੰਮੀ, ਮੰਮੀ
ਉਹ ਮੰਮੀ ਜਾਣ ਦੋ ਪਰ।
ਤੂੰ ਕਿਉਂ ਚੱਲੀ ਆ?
ਜਾ, ਮੇਰੀ ਗੱਲ ਤਾਂ ਸੁਣੋ ਮੰਮੀ।
ਸੀਮਾ, ਸਮੋਸੇ ਤੇ ਖਾ ਜਾ, ਤੂੰ ਕਿਉਂ ਚੱਲੀ ਆ? ਕਿਉਂ ਚੱਲੀ ਪੁੱਤ?
ਆ ਕੀ ਸ਼ੰਮੀ, ਕੀ ਕਹਿਣ ਡਏ ਹੋ? ਤੇਰੇ ਨਾਲ ਹੱਥ ਕਿਉਂ ਮਿਲਾਇਆ? ਏਡੀ ਖੁਸ਼ ਕਿਉਂ ਤੂੰ?
ਲੈ ਮੰਮੀ ਜੀ, ਆ ਸਾਰੀ ਕਰਤਾ ਧਰਤਾ ਤੁਹਾਡੀ ਧੀ ਆ।
ਤਾਂ ਹੀ ਕਹਿਣ ਡਈ ਹਾਂ ਵੀ ਮੰਮੀ ਰਹੋ ਤੇ ਸਭ ਕੁਝ ਵੇਖ ਕੇ ਜਾਈ।
ਹਾਂ, ਬਸ ਆ ਵੇਖਿਓ ਹੁਣ ਕਿੱਦਾਂ ਤਿੱਤਰ ਹੁੰਦੇ ਦੋਵੇਂ ਜੀ ਘਰ ਨੂੰ। ਤੁਹਾਨੂੰ ਮੈਂ ਕਿਹਾ ਸੀ ਨਾ ਕਿ ਸੀਮਾ ਨੂੰ ਮੈਂ ਘਰੇ ਪਹੁੰਚਾ ਕੇ ਹਟੂੰਗੀ।
ਆਹ ਵਧੀਆ ਕੀਤਾ,
ਹੁਣ ਆਏ ਊਠ ਆਇਆ ਪਹਾੜ ਥੱਲੇ।
ਆਹ ਵਧੀਆ ਕੀਤਾ ਈ, ਹਾਂ। ਥੱਲੇ ਕੋਈ ਨਹੀਂ, ਹੁਣ ਆਪੇ ਹੁੰਡੇ ਲੈਣ।
ਆ ਜਾ ਸੀਮਾ,
ਚੱਲ ਮੰਮੀ।
ਚਲੋ ਮੰਮੀ।
ਉਹ ਨਹੀਂ ਨਹੀਂ, ਚੱਲ ਮੰਮੀ, ਆ ਜਾ, ਚੱਲੀਏ ਆਪਾਂ।
ਸੀਮਾ ਚੱਲ ਸਮੋਸੇ ਤੇ ਖਾ ਜਾ। ਸੀਮਾ, ਸੀਮਾ ਸਮੋਸੇ ਤੇ ਖਾ ਜਾ।
ਮੰਮੀ, ਮੇਰੀ ਗੱਲ ਸੁਣ, ਤੁਹਾਡੇ ਕਰਕੇ ਸਾਰੀ ਮੇਰੀ ਜਾਇਦਾਦ ਅਨਾਥ ਆਸ਼ਰਮ ਚੱਲੀ ਸੀ ਤੇ ਮੈਂ ਆਪਣਾ ਘਰ ਬਰਬਾਦ ਹੁੰਦਿਆਂ ਨਹੀਂ ਵੇਖ ਸਕਦੀ। ਮੈਂ ਤਾਂ ਚੱਲੀ ਆਪਣੇ ਘਰ, ਤੇ ਮੇਰੀ ਗੱਲ ਸੁਣ ਲਓ, ਆਪਣੇ ਘਰ ਵਿੱਚ ਪਿਆਰ ਪਾ ਲਓ। ਇਹ ਨਾ ਹੋਵੇ ਤੁਹਾਡੀ ਨੂੰਹ ਤੁਹਾਨੂੰ ਅਨਾਥ ਆਸ਼ਰਮ ਭੇਜ ਦੇ।
ਸੀਮਾ ਕੀ ਕਹਿਣ ਡਈ ਤੂੰ? ਆਪਣੀ ਮਾਂ ਨੂੰ ਕਹਿਣ ਡਈ ਕਿ ਅਨਾਥ ਆਸ਼ਰਮ ਚੱਲ ਜਾਵੇ? ਸੀਮਾ ਮੇਰੀ ਗੱਲ ਤੇ ਸੁਣ, ਰਹਿ ਜਾ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਸੀਮਾ ਮੇਰੀ ਗੱਲ ਤੇ ਸੁਣ।
ਮੰਮੀ
ਹੋ ਗਈ ਤੂੰ ਖੁਸ਼ ਭੇਜ ਕੇ ਮੇਰੀ ਧੀ ਨੂੰ?
ਮੰਮੀ ਜੀ, ਛੱਡੋ ਪਰੇ ਐਵੇਂ। ਵੇਖੋ, ਉਹਨੇ ਆਪਣਾ ਘਰ ਵਸਾ ਲਿਆ ਨਾ, ਚਲ ਗਈ ਹੈ ਨਾ ਆਪਣੇ ਘਰੇ, ਉਹਨੇ ਆਪਣੀ ਸੱਸ ਨੂੰ ਪ੍ਰਵਾਨ ਕਰ ਲਿਆ ਨਾ, ਤੇ ਤੁਸੀਂ ਤੁਸੀਂ ਇਸ ਨੂੰਹ ਨੂੰ ਕਿਉਂ ਨਹੀਂ ਪਿਆਰ ਨਾਲ ਰੱਖ ਸਕਦੇ ਮੰਮੀ?
ਹਾਂ ਭੈਣ ਜੀ, ਡੁੱਲੇ ਬੇਰਾਂ ਦਾ ਜੇ ਕੁਛ ਨਹੀਂ ਵਿਗੜਿਆ।
ਮੰਮੀ, ਮੈਂ ਤੁਹਾਡੇ ਕੋਲ ਕੀ ਮੰਗਦੀ ਹਾਂ? ਸਿਰਫ ਇੱਕ ਪਿਆਰ ਹੀ ਤੇ ਚਾਹੁੰਦੀ ਹਾਂ।
ਹਾਂ ਭੈਣ ਜੀ, ਵੇਖੋ ਨਾ ਕਿੱਡੀ ਸੋਹਣੀ ਗੱਲ ਕੀਤੀ ਸ਼ੰਮੀ ਨੇ। ਧੀ ਆਪਣੇ ਘਰ ਗਈ, ਇਹ ਤੁਹਾਡੀ ਧੀ। ਹੱਸੋ ਖੇਡੋ, ਮੌਜਾਂ ਲਓ, ਉਹਦਾ ਘਰ ਵੀ ਵਸੇ ਤੇ ਤੁਹਾਡਾ ਵੀ ਵਸੇ।
ਨਾਲੇ ਮੰਮੀ ਵੇਖੋ, ਹੁਣ ਨੌ ਸੱਸ ਨੇ ਕਿੱਡੇ ਪਿਆਰ ਨਾਲ ਰਹਿਣਾ ਘਰ 'ਚ, ਤੇ ਅਸੀਂ ਅਸੀਂ ਕਾਹਤੋਂ ਲੜਦੀਆਂ ਫਿਰਦੀਆਂ ਵਾਂ?
ਹਾਂ,
ਅਸੀਂ ਆਪਣੇ ਘਰ ਪਿਆਰ ਨਾਲ ਨਹੀਂ ਰਹਿ ਸਕਦੀਆਂ? ਅਸੀਂ ਵੀ ਤੇ ਆਪਣਾ ਘਰ ਚਲਾਉਣਾ ਹੈ ਨਾ ਮੰਮੀ। ਬਸ ਕਰੋ, ਬਹੁਤ ਹੋ ਗਈਆਂ ਖੇਡਾਂ, ਨਾ ਕਰੋ ਏਦਾਂ, ਛੱਡ ਦੋ ਸਾਰਾ ਕੁਝ।
ਇਹ ਵੀ ਤੁਹਾਡੀ ਸੀਮਾ ਵਰਗੀ ਹੈ, ਇਹਨੂੰ ਸੀਮਾ ਹੀ ਸਮਝੋ। ਪਿਆਰ ਬਣਾ ਕੇ ਰੱਖੋ ਭੈਣ ਜੀ, ਹੌਸਲਾ ਕਰੋ, ਇਹਨੂੰ ਗਲ ਨਾ ਲਾਓ, ਤੁਹਾਡੀ ਧੀ ਹੈ।
ਮੈਨੂੰ ਮਾਫ ਕਰ ਦੇ ਸ਼ਮੀ, ਮੈਂ ਸੀਮਾ ਮਗਰ ਲੱਗ ਕੇ, ਆਪਣੇ ਜਵਾਈ ਮਗਰ ਲੱਗ ਕੇ ਬੜਾ ਕੁਝ ਕਰਦੀ ਰਹੀ, ਬੜਾ ਤੇਰੇ ਨਾਲ ਗਲਤ ਕੀਤਾ। ਮੈਂ ਤੈਨੂੰ ਸੱਚ ਦੱਸਾਂ, ਪਹਿਲੀ ਨੂੰਹ ਨਾਲ ਵੀ ਮੈਂ ਇਹੋ ਕੁਝ ਕੀਤਾ ਸੀ। ਉਹ ਕੀ ਬਿਮਾਰ ਨਹੀਂ ਸੀ ਹੈਗੀ, ਬਿਮਾਰ ਤਾਂ ਆਪਾਂ ਉਹਨੂੰ ਕਰਤਾ, ਮਾਰਿਆ ਆਪਾਂ। ਪੁੱਤ, ਮੇਰੀ ਗਲਤੀ ਮਾਫ ਕਰ ਦੇ, ਮਾਫ ਕਰ ਦੇ।
ਮੰਮੀ,
ਮੈਂ ਨਹੀਂ ਚਾਹੁੰਦੀ ਕਿ ਜੋ ਕੁਝ ਮੈਂ ਪਹਿਲੀ ਨਾਲ ਕੀਤਾ ਉਹ ਕੁਝ ਮੈਂ ਤੇਰੇ ਨਾਲ ਵੀ ਕਰਾਂ। ਬਸ ਪੁੱਤ, ਮੈਂ ਸੋਚਦੀ ਸੀ ਕਿ ਮੇਰਾ ਧੀ ਜਵਾਈ ਜੋ ਕਹਿੰਦਾ ਮੈਂ ਉਹਨਾਂ ਦੇ ਮਗਰ ਲੱਗਾ। ਅੱਜ ਵੇ ਜਾਇਦਾਦ ਦੀ ਗੱਲ ਆਈ ਆ, ਉਹ ਆਪਣੀ ਮਾਂ ਨੂੰ ਛੱਡ ਕੇ ਤੇ ਚਲੇ ਗਏ ਆ। ਇੱਕ ਵਾਰੀ ਨਹੀਂ ਉਹਨਾਂ ਨੇ ਸੋਚਿਆ ਕਿ ਮੇਰੀ ਮਾਂ ਦਾ ਕੀ ਹਾਲ ਹੋਏਗਾ, ਮੇਰੀ ਭਰਜਾਈ ਮਾਂ ਨਾਲ ਕੀ ਕਰਦੀ ਹੈ। ਉਹਨੇ ਤਾਂ ਬਸ ਇਹ ਵੇਖਿਆ ਕਿ ਮੇਰੀ ਜਾਇਦਾਦ, ਮੇਰਾ ਅੱਧਾ ਕਿਲੋ ਸੋਨਾ ਇਹ ਨਾ ਕਿਤੇ ਚਲੇ ਜਾਏ। ਜਿਹੜੀ ਸੱਸ ਉਹਨੂੰ ਮਾੜੀ ਲੱਗਦੀ ਸੀ, ਅੱਜ ਉਹ ਸੱਸ ਉਹਨੂੰ ਚੰਗੀ ਲੱਗਣ ਲੱਗ ਪਈ ਆ। ਮੈਂ ਇੱਕ ਵਾਰੀ ਮੈਨੂੰ ਪਿੱਛੇ ਮੁੜ ਕੇ ਵੀ ਨਹੀਂ ਮੇਰੇ ਵੱਲ ਵੇਖਿਆ। ਇੱਥੋਂ ਤੱਕ ਕਿ ਆ ਜਾਇਦਾਦ ਦੇ ਲਾਲਚ ਵਿੱਚ ਸਾਰਾ ਸਮਾਨ ਆਪਣਾ ਇੱਥੇ ਛੱਡ ਗਈ ਤੇ ਆਪਣੀ ਮਾਂ ਨੂੰ ਵੀ ਛੱਡ ਗਈ ਹੈ।
ਮੰਮੀ, ਜੋ ਤੁਸੀਂ ਗਲਤੀਆਂ ਕੀਤੀਆਂ ਉਹ ਸਾਰੀਆਂ ਛੱਡ ਦਿਓ। ਉਹਨਾਂ ਦਾ ਅਹਿਸਾਸ ਕਰਾਉਣ ਦੀ ਮੈਨੂੰ ਲੋੜ ਨਹੀਂ ਹੈਗੀ ਮੰਮੀ। ਤੁਹਾਨੂੰ ਖੁਦ ਅਹਿਸਾਸ ਹੋ ਗਿਆ ਹੈ ਸੀਮਾ ਦੀਦੀ ਦਾ, ਤੇ ਅੱਜ ਸਹੁੰ ਖਾਓ ਕਿ ਮੈਂ ਆਪਣੀ ਨੂੰਹ ਨੂੰ ਆਪਣੀ ਜਾਨ ਤੋਂ ਵੱਧ ਰੱਖਾਂਗੀ। ਤੇ ਮੈਂ ਵੀ ਵਾਅਦਾ ਕਰਦੀ ਹਾਂ ਮੰਮੀ, ਸਾਰਾ ਕੁਝ ਭੁੱਲ ਕੇ ਮੈਂ ਵੀ ਤੁਹਾਡੀ ਹੋ ਕੇ ਰਹੂੰਗੀ।
ਨਾਲੇ ਭੈਣ ਜੀ, ਹੱਥ ਜੋੜਨ ਦੀ ਬਜਾਏ ਇਹਦੇ ਸਿਰ ਤੇ ਰੱਖੋ, ਇਹ ਤੁਹਾਡੀ ਧੀ ਆ।
ਸ਼ਮੀ, ਮੈਂ ਨਹੀਂ ਸਹੁੰ ਖਾਣੀ। ਸਹੁੰ ਮੈਂ ਝੂਠੀ ਖਾ ਲਈ ਤੇ ਤੂੰ ਇਹ ਮੰਨ ਲੈਣਾ ਕਿ ਮੰਮੀ ਨੇ ਸਹੁੰ ਖਾਧੀ ਹੈ, ਭਾਵੇਂ ਫਿਰ ਮੈਂ ਤੇਰੇ ਨਾਲ ਉਤਰਾ ਕੁਝ ਕਰੀ ਜਾਵਾਂ। ਜੇ ਤੈਨੂੰ ਮੇਰੇ ਤੇ ਵਿਸ਼ਵਾਸ ਹੈ, ਮੈਂ ਤੇਰੇ ਨਾਲ ਗਾਂਹ ਤੋਂ ਇਸ ਤਰ੍ਹਾਂ ਨਹੀਂ ਕਰਾਂਗੀ। ਤੇਰੀ ਜਗ੍ਹਾ ਇੱਥੇ ਰਹੇਗੀ ਮੇਰੇ ਦਿਲ 'ਚ। ਬਸ ਪੁੱਤ, ਮੇਰੀਆਂ ਗਲਤੀਆਂ ਮਾਫ ਕਰ ਦੇ। ਖੁਸ਼ ਰਹਿ, ਖੁਸ਼ ਰਹਿ। ਰਣਜੀਤ ਨੂੰ ਜਦੋਂ ਘਰ ਆਣਾ ਨਾ, ਉਹਨੂੰ ਮੈਂ ਆਪੇ ਸਾਂਭ ਲਵਾਂਗੀ।
ਠੀਕ ਹੈ ਮੰਮੀ, ਮੈਂ ਵੀ ਅੱਜ ਤੋਂ ਬਾਅਦ ਸਾਰਾ ਕੁਝ ਮਾਫ ਕਰਤਾ ਮੰਮੀ, ਤੇ ਮੈਂ ਵੀ ਤੁਹਾਡੀ ਧੀ ਬਣ ਕੇ ਰਹੂੰਗੀ। ਅਸੀਂ ਰਲ ਕੇ ਘਰ ਚਲਾਵਾਂਗੇ ਦੋਵੇਂ ਜਾਣੇ।
ਭੈਣ ਜੀ, ਮੈਂ ਤੁਹਾਡੇ ਕੋਲੋਂ ਵੀ ਮਾਫੀ ਮੰਗਦੀ ਹਾਂ।
ਨਹੀਂ ਭੈਣ ਜੀ, ਮਾਫੀ ਕਾਹਦੀ?
ਭੈਣ ਜੀ, ਜਿਹੜੇ ਮੈਂ ਦੁੱਖ ਇੱਕ ਧੀ ਦੀ ਮਾਂ ਨੂੰ ਦਿੱਤੇ, ਉਹ ਤੁਹਾਡੇ ਤੋਂ ਵੱਧ ਕੌਣ ਸਮਝ ਸਕਦਾ? ਇਸ ਕਰਕੇ ਭੈਣ ਜੀ, ਮੈਨੂੰ ਮਾਫ ਕਰ ਦਿਓ। ਮੈਂ ਤਾਂ ਸਿਰਫ ਆਪਣੀ ਧੀ ਨੂੰ ਆਪਣਾ ਸਮਝਦੀ ਸੀ। ਇਹਨਾਂ ਧੀਆਂ ਨੂੰ ਮੈਂ ਤੇ ਇੱਕ ਨੂੰਹਾਂ ਦਾ ਦਰਜਾ ਦਿੰਦੀ ਰਹੀ ਹਾਂ ਕਿ ਇਹ ਨੂੰਹਾਂ ਜਿਸ ਤਰ੍ਹਾਂ ਮਰਜ਼ੀ ਕਵਾਂ ਉਸ ਤਰ੍ਹਾਂ ਰਹਿ ਲੈਣਗੀਆਂ। ਭੈਣ ਜੀ, ਸ਼ਾਇਦ ਮੈਨੂੰ ਰੱਬ ਵੀ ਨਾ ਮਾਫ ਕਰੇ ਜਿਹੜੀਆਂ ਗਲਤੀਆਂ ਮੈਂ ਕੀਤੀਆਂ। ਇਹ ਤਾਂ ਵਿਚਾਰੀ ਧੀਆਂ ਗਊਆਂ ਹੁੰਦੀਆਂ ਜੇ, ਕੁੱਟ ਲਿਆ, ਮਾਰ ਲਿਆ, ਇਹਨਾਂ ਨੇ ਕਿਹੜਾ ਅੱਗੋਂ ਕੁਝ ਕਹਿਣਾ।
ਕੋਈ ਗੱਲ ਨਹੀਂ,
ਜਦੋਂ ਭੈਣ ਜੀ ਗਊਆਂ ਦੇ ਸਿੰਗ ਵੱਜਦੇ ਨਾ, ਪਤਾ ਤੇ ਉਦੋਂ ਲੱਗਦਾ ਜਦੋਂ ਹੱਡੀਆਂ ਪਸਲੀਆਂ ਟੁੱਟ ਜਾਂਦੀਆਂ। ਭੈਣ ਜੀ, ਬਸ ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
ਕੋਈ ਗੱਲ ਨਹੀਂ ਭੈਣ ਜੀ, ਇਹ ਵੀ ਤੁਹਾਡੀ ਧੀ ਆ, ਤੁਹਾਨੂੰ ਹੱਥ ਜੋੜਨ ਦੀ ਕੋਈ ਲੋੜ ਨਹੀਂ। ਸਭ ਕੁਝ ਠੀਕ ਹੋ ਗਿਆ ਨਾ?
ਠੀਕ, ਹਾਂਜੀ।